ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਬਈ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਛੱਡ ਕੇ ਲੰਘ ਗਿਆ ਉਹ। ਮਹਿਕ ਵੀ ਆ ਗਿਆ ਅੱਜ।
ਮੈਂ ਕਿਹਾ ਭਾਈ ਸਤਿ ਸ੍ਰੀ ਅਕਾਲ।
ਹਾਂ ਭਾਈ, ਸਤਿ ਸ੍ਰੀ ਅਕਾਲ। ਡੰਡੇ ਨਾਲੇ
ਹੱਥ ਛੋਟਾ ਹੋ ਗਿਆ ਤਾਂ।
ਹੱਥ ਛੋਟਾ ਹੋ ਗਿਆ ਤਾਂ।
ਲੋ ਪਾਲਾ ਬੋਰੀ ਇੱਚ।
ਖਿੱਚ ਲੈ ਵੀਰੇ, ਹੋਰ ਬਹੁਤ ਆ। ਬਸ ਲਾਈਟ ਆਈ ਤੇ ਹੁਣ ਹੋਣਾ ਇਹਨੇ ਉੱਪਰੇ ਰੱਖ ਲੈ ਬੈਗ।
ਲਾਈਟ ਤਾਂ ਹੁਣ ਇਹਨਾਂ ਨੇ ਯਾਰ ਭਜਾ ਕੇ ਰੱਖੇਗਾ ਨਹੀਂ ਕਣਕਾਂ ਕਰਕੇ ਨਾ।
ਹਾਂ ਬਾਈ,
ਕਣਕਾਂ ਕਰਕੇ ਆਪਣਾ ਪਹਿਲਾਂ ਹੀ ਪਾਣੀ ਪੂਣੀ ਦਾ ਕਰ ਲਿਆ ਕਰੋ ਇੰਤਜ਼ਾਮ।
ਸਾਰਾ ਲਾਈਟ ਦਾ ਹੀ ਕੰਮ ਆ ਸਾਰਾ।
ਹੈਂ,
ਲਾਈਟ ਨਾਲੇ ਲੱਗੇ ਸਾਰੀ ਗੱਲ।
ਫਿਰ ਹੁਣ ਪੁੱਛੋ ਮਾੜਾ ਜਿਹਾ ਬਿਜਲੀ ਵਾਲਿਆਂ ਨੂੰ ਫਿਰ।
ਕਣਕ ਕਰਕੇ
ਕਣਕ ਕਰਕੇ ਯਾਰ, ਕਣਕ ਪੱਕ ਰਹੀ ਆ।
ਛੱਡਣਗੇ ਤਾਂ ਛੱਡ ਲੱਗੇ ਹੁਣ ਲਾਈਨ ਲੂਨ ਕਰਨ, ਪਰ ਇਸ ਟਾਈਮ ਤਾਂ ਛੱਡ ਦੇਣੀ ਚਾਹੀਦੀ ਇਹਨਾਂ ਨੂੰ ਯਾਰ।
ਦਾ ਕੱਟੇ ਲੱਗੀ। ਨਹੀਂ,
ਆ ਗਈ, ਆ ਗਈ, ਆ ਗਈ।
ਆ ਗਈ, ਆ ਗਈ ਵੀਰੇ।
ਲੈ ਅਸੀਂ ਤਾਂ ਗਾਹ ਪਾਇਆ ਤਾਂ ਲੈ ਭਰ ਪਾਣੀ ਆਪਣਾ ਦੇਖ, ਬਲ ਤਾਂ ਨਹੀਂ ਹੈ ਕੋਈ ਵਿੱਚ।
ਨਹੀਂ, ਵਾਲ ਕੱਢੇ ਪਏ ਸਾਰੇ, ਵਾਲ ਨਹੀਂ ਹੈਗੇ।
ਮੈਂ ਕੀ ਕਰਦਾ ਆਇਆ।
ਚੱਲ ਵੀ ਮਹਿਕ ਹੁਣੀ ਆਈ ਹਾਲੇ। ਲੈ ਮਹਿਕ ਆਪਣੇ ਭਾਈ ਕਮਰਾ ਦੇ ਕਿੱਥੇ ਕੰਮ ਹੋਇਆ, ਨਵੇਂ ਨਵੇਂ ਚੀਜ਼ਾਂ ਬਣਾਈਆਂ ਉਹਨਾਂ ਨੇ। ਦੇਖ ਤਾਂ ਤੇਰੇ ਬਾਪੂ ਦਾ ਕਮਰਾ ਠੀਕ ਆ।
ਹਾਂਜੀ ਹਾਂਜੀ।
ਘੈਂਟ ਤਾਂ ਬਣਾਉਣੇ ਤੇ ਇੱਕ ਹੁਣ ਇਹਦੇ ਪਰ ਹਲੇ ਆਹ ਪੱਟ ਕੇ ਇੱਥੇ ਵਾਈਟ ਲਾਉਣਾ ਕਹਿੰਦੇ।
ਵਾਈਟ ਲਾਉਣਾ ਹੁਣ?
ਹਾਂ।
ਆ ਵੀ ਕਰਨਾ।
ਨਹੀਂ ਨਹੀਂ, ਇਹ ਨਹੀਂ ਕਰਨਾ ਹੈਗਾ, ਕੱਲਾ ਆਹੀ ਆਹੀ ਇਧਰ ਵਾਈਟ ਪਲਾਈ ਲਾਉਣੀ, ਜਿੱਦਾਂ ਉਹ ਉੱਪਰ ਲੱਗੀ ਹੋਈ ਆ, ਇੱਦਾਂ ਲਾਉਣੀ ਕਹਿੰਦੇ।
ਆਹ ਦੇਖਾ। ਅੱਛਾ। ਹੂੰ। ਬਹੁਤ ਠੀਕ ਹੈ।
ਹੂੰ, ਨਹੀਂ, ਉੱਡਾ ਟੀਵੀ ਉੱਡਾ ਹੀ ਆ, ਤੇਰੇ ਵਾਲੇ ਜਿੱਡਾ ਹੀ ਆ।
ਨਾ ਛੋਟੀ ਨਾ। ਉੱਡਾ ਵਾ ਸੋਹਣੇ ਆ।
ਹੂੰ, ਮਿਣ ਕੇ ਬਣਾਉਂਦੇ ਆ ਨੇ ਇਹ।
ਬੈੱਡ ਆਪਣੇ ਵਾਲਾ ਜੱਕ ਹੋ ਗਿਆ, ਜੱਕ ਵਾਲਾ ਫਿਰ।
ਹੂੰ ਹੂੰ
ਹਾਂ, ਇਹ ਮੈਨੂੰ
ਹਾਂ, ਹੌਲਾ ਨਾ ਇਹ। ਲੈ ਇੱਧਰ ਦੇ ਮੈਂ ਚੱਕੀ ਇੱਧਰ ਦੁਬਾਰੇ ਫਿਰ ਇੱਕ ਵਾਰੀ ਦੇਖੀ ਇੱਧਰ ਤੇ ਤੰਮੇ ਹੋ ਜਾ ਮਾੜਾ ਜਿਹਾ ਕੋਲ।
ਚੱਕ ਦੇ।
ਮੈਂ ਕਿਹਾ ਦੇਖੀ ਇੱਧਰ ਨੂੰ। ਆ ਚੱਲ।
ਇਹਨੂੰ ਵੀ ਲਾਉਣੇ ਆ ਆਹ ਜੱਕ ਇਹਨੂੰ ਵੀ।
ਕਿਹੜੇ? ਇਹਨੂੰ ਨਹੀਂ ਲੱਗਣੇ ਹੈਗੇ ਉਹਨੂੰ।
ਉਹਨੂੰ ਰਹਿਣ ਦੇ ਉੱਧਰਲੇ ਸਾਈਡ ਪਰੇ ਆ।
ਨਹੀਂ ਨਹੀਂ, ਇਹ ਪਤਾ ਕਿਆ, ਇਹ ਪਹਿਲਾਂ ਬਣ ਗਿਆ ਬੈੱਡ, ਇਹ ਬੈੱਡ ਬਣਿਆ ਵੀ ਛੋਟਾ, ਜਿੱਦਾਂ ਆਮ ਸਾਈਜ਼ ਹੁਣ ਮੈਂ ਤੁਹਾਨੂੰ 6.5 ਤੇ ਬਣਵਾਏ ਆ ਇਹ।
ਹੂੰ ਹੂੰ। ਮੈਂ ਅੱਧਾ ਚਲਾ ਰਿਸ਼ਤੇਦਾਰਾਂ ਦੇ ਹਾਂ।
ਹਾਂ, ਹੁਣ 6-6 ਫੁੱਟ ਦੀ ਸਾਡੀ ਹਾਈਟ ਆ, ਸਰਾਣਾ ਪਾ ਕੇ ਲੱਤਾਂ ਮੈਂ ਕਿਤੇ ਬਾਹਰ ਇਹਨਾਂ ਰਹਿਣ।
ਹਾਂ, ਫਿਰ ਲਾਉਂਦਾ ਉਹ ਲਾਉਂਦਾ ਹੀ।
ਇੱਧਰ ਇਹਨਾਂ ਨੇ ਅਲਮਾਰੀ ਬਣਾਤੀ ਇੱਥੇ ਆ।
ਹੂੰ
ਇਹ ਤਾਂ ਥੋੜ੍ਹਾ ਹੋਰ ਇਹਨਾਂ ਨੇ ਕਰਿਆ, ਅੰਦਰਲੇ ਪਾਸੇ ਲਾਏ ਦਰਵਾਜ਼ੇ ਨੂੰ, ਇੱਥੇ ਲਾ ਕੇ ਨਾ ਆਹ ਪੱਟੀ ਲਾ ਕੇ ਅੰਦਰ ਆ ਗਏ, ਉੱਧਰ ਉਹਨਾਂ ਦੇ ਬਾਹਰ ਆ।
ਹੂੰ ਹੂੰ।
ਫਿਰ ਚੈੱਕ ਕਰਕੇ ਆਵਾਂ ਇਹਦੇ ਅੰਦਰ ਜਿੱਦਾਂ ਆ ਜਿਹੜੇ ਉੱਧਰ ਵੀ ਖੜ੍ਹੇ ਦੇਖ ਕੇ ਆਉਂਦਾ ਕਿ ਹੁਣ ਮੈਂ ਨਹੀਂ ਕਹਿੰਦਾ ਸੀ, ਕਹਿੰਦਾ ਇੱਧਰ ਅੰਦਰ ਕਰਤੇ
ਅੰਦਰੇ ਆ। ਉਧਰ ਵੀ ਆਈ ਆ। ਉਧਰ ਲੋਕ ਆਏ ਆ।
ਦੇਖਦਾ।
ਨਹੀਂ ਨਹੀਂ, ਅੰਦਰ ਨਹੀਂ ਹੈਗੇ, ਇਹਦੇ ਬਾਹਰ ਆ ਜਾਂਦੇ ਆਹ। ਹੈ ਤਾਂ ਮੈਂ ਉਹ ਤਾਂ ਮੈਂ ਆਹ ਦੇਖ, ਇਹਦੇ ਜਿੱਦਾਂ ਖੋਲ ਦੇਣਾ ਆ, ਬਾਹਰ ਪੱਟੀ ਲੱਗਦੀ ਇਹਦੀ।
ਹੂੰ।
ਇੱਥੇ ਖੋਲ ਕੇ ਨਾ ਬਾਹਰ ਰਹਿ ਜਾਂਦੇ, ਉਹਦੇ ਅੰਦਰ ਤੇ ਖੁੱਲਣੇ, ਅੰਦਰ ਹੀ ਰਹਿ ਜਾਣੇ।
ਹਾਂ, ਇਹ ਬਾਹਰ ਆ ਗਏ। ਹੂੰ।
ਪਹਿਲੀ ਉਹੀ ਲੱਗੂਗਾ ਪਾਲਿਸ਼ ਕਰਾਉਣੀ ਲੱਗਣਾ।
ਆ ਉੱਥੇ ਕਾਲਸ ਹੋਣੀ ਤੇ।
ਪਾਲਸ਼ ਵਾਲਿਆਂ ਨੇ ਟਾਈਮ ਲੈਣਾ, ਪਾਲਸ਼ ਵਾਲਿਆਂ ਤਾਂ ਬੜਾ ਗਾਹ ਪਾਉਣਾ ਇੱਥੇ। 1.5-2 ਮਹੀਨੇ ਪਾਲਸ਼ ਵੱਜਣੀ ਜਦ ਉਹਦੇ ਸਾਲਾ ਥਿਨਰ ਜਿਹਾ ਪੈ ਕੇ ਕਹਿੰਦੇ ਸਮੈਲ ਬਹੁਤ ਚੜ੍ਹਦੀ ਉਹਦੀ।
ਹੂੰ। ਦਰਵਾਜ਼ਿਆਂ ਨੂੰ ਵੱਜਣੀ, ਟਾਕੀਆਂ ਨੂੰ ਵੱਜਣੀ, ਸਾਰਿਆਂ ਨੂੰ ਵੱਜਣੀ ਆ ਫਿਰ।
ਹੈਂ?
ਮੈਂ ਕਹਿੰਦਾ 2-3 2 ਮਹੀਨੇ ਬਾਅਦ ਦਰਵਾਜ਼ੇ ਸਾਰਿਆਂ ਨੂੰ ਵੱਜਣੀ ਆ, ਟਾਕੀਆਂ ਨੂੰ ਸਾਰੀਆਂ ਨੂੰ ਵੱਜਣੀ ਆ।
ਹਾਂ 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 ਹਾਂ। ਦਰਵਾਜ਼ੇ ਨੇ ਪਹਿਲਾਂ ਇੱਕ ਵਾਰ ਉਹਨਾਂ ਨੇ ਦਰਵਾਜ਼ੇ ਲਾ ਕੇ ਫਿੱਟ ਕਰ ਦੇਣੇ ਸਾਰੇ ਆਹ, ਫਿਰ ਖੋਲ੍ਹਣੇ ਦਰਵਾਜ਼ੇ, ਫਿਰ ਉਹਨਾਂ ਨੇ ਆਪਣੇ ਉੱਪਰ ਲੈ ਜਾਣੇ ਕੋਠੇ ਪਰ, ਕੋਠੇ 'ਤੇ ਪਜਾ ਦੇਣੇ ਸਾਰੇ, ਕੋਠੇ 'ਤੇ ਮਾਰ ਦੇਣਗੇ ਉਹ।
ਹਾਂ।
ਕੱਲ੍ਹ ਹੋਰ ਆ ਗਈ 85,000 ਦੀ ਲੱਕੜ।
ਕੱਲ ਉਹੀ।
ਹੂੰ। ਆਹ ਇੱਧਰ ਬੋਰਡ ਆ, 85,000 ਦੇ ਆਏ ਇਹ ਬੱਚੇ ਪਾ ਕੇ ਹੋਰ ਬਸ ਹੁਣ ਸਰ ਜੂਗਾ।
ਹਾਂ, ਕੱਪਬੋਰਡ ਬਣਾਉਣਾ ਨਹੀਂ
ਇੱਧਰ ਆ ਕੱਪਬੋਰਡ ਬਣਨਾ, ਇੱਧਰ ਮੂਹਰੇ ਆ ਸਾਹਮਣੇ ਆ। ਹਾਂ, ਸੋਫਾ ਸੈੱਟ ਬਣਾਉਂਗਾ ਬਾਅਦ ਵਿੱਚ, ਜਿਹੜਾ ਨਹੀਂ ਇਹ ਉਹ ਬਾਅਦ ਚ ਬਣਾਉਣਾ, ਜਦੋਂ ਮਹਾਰਾਜ ਪ੍ਰਕਾਸ਼ ਹੋ ਗਿਆ ਨਾ, ਉਹ ਤੋਂ ਬਾਅਦ ਫਿਰ ਬੰਦੇ ਵਾੜਨੇ ਆ
ਹੁਣ ਨਹੀਂ ਬਣਾ।
ਹਾਂ, ਤੇ ਬੈਠਣ ਨੂੰ ਫਿਰ ਜਗ੍ਹਾ ਨਹੀਂ ਰਹੀ।
ਇੱਥੇ, ਬੈਠਣ ਨੂੰ ਔਖੀ ਹੋਊਗੀ ਨਾ। ਹੂੰ।
ਸਾਰੀ ਜਗ੍ਹਾ ਕੋਈ ਬੈਠਣ ਨੂੰ ਤਾਂ ਹੋਈ ਹੋਈ।
ਹੂੰ। ਉਹ ਕਾਲੂ ਵੀ ਨਹੀਂ ਆਇਆ ਨਾ, ਉਹਨੇ ਸਫਾਈ ਕਰੀ ਆ ਕੇ ਹਲੇ।
ਹਾਂਜੀ।
ਕਾਲੂ ਵੀ ਨਹੀਂ ਆਇਆ।
ਕਦੋਂ ਆਇਆ ਨੀ?
ਹਾਂ।
ਆ ਗਿਆ ਮਿਸਤਰੀ।
ਆ
ਮਿਸਤਰੀ, ਜਿਹੜੀ ਉੱਧਰ ਕੰਧ ਨੂੰ ਲਪਾਈ ਕਰੀ ਤੀ ਨਾ, ਉਹ ਦੂਈਆਂ
ਇੱਕ ਰੋੜਾ ਬਾਹਰ ਨਿਕਲਿਆ ਯਾਰ,
ਉਹ ਚਿੱਟੀਆਂ ਇੱਟਾਂ ਚ ਲਾਲ ਰੋੜਾ ਲੱਗਦਾ, ਅਗਲੇ ਨੇ ਧੱਕ ਕੇ ਗੇਰਤਾ।
ਉਹਦੇ ਉੱਧਰ ਧੱਕ ਕੇ ਗਿਰਿਆ, ਪਤਾ ਨਹੀਂ ਕਿਆ ਹੋਇਆ, ਦੇਖੀ ਮਾੜਾ ਜਿਹਾ ਉਹ ਹੈਂ।
ਕੀ ਹੋ ਗਿਆ ਹੁਣ?
ਹੈ ਉਹ ਲੈ ਹੀ ਚਮਕਦਾ ਹੁਣ ਉੱਧਰ।
ਉਹ ਤਾਂ ਜ਼ਿਆਦਾ ਕੱਢਤਾ ਉਹਨਾਂ ਦਾ।
ਨਹੀਂ, ਜ਼ਿਆਦਾ ਤਾਂ ਨਹੀਂ, ਛੋਟਾ ਜਿਹਾ ਹੀ ਆ ਉਂਝ।
ਨਾ, ਜ਼ਿਆਦਾ ਨਹੀਂ ਕੱਢਿਆ।
ਅਗਲੇ ਨੇ ਲੈਦਾ ਜਿਹਾ ਹੀ ਤਾਂ ਗੇਰਤਾ।
ਉਧਰ ਵੱਡਿਆ ਹੋਇਆ।
ਆ ਦੂਏ ਚਿੱਟਾ ਹੀ ਲਾ ਦੀ ਘੜ ਕੇ।
ਆਹੀ ਲਾ ਦੇਣੇ ਤੁਹਾਡੇ ਲਾ ਦੇ।
ਹਾਂ, ਫਿਰ ਨਹੀਂ ਉੱਧਰ ਲੈਦਾ ਚਮਕੀ ਜਾਣਾ ਨਾ।
ਹੈਗਾ, ਕੱਲ ਲਾਇਆ ਮੈਂ ਜ਼ੀਰੋ ਹੋਇਆ ਚਾਲੂ ਹੋਇਆ।
ਕਿਆ ਚੀਜ਼ ਹੈ?
ਉਹ ਇੱਥੇ ਆ ਕੇ ਚਾਰਜ ਕਰਦਾ ਹੁੰਦਾ ਤੂੰ।
ਅੱਜ ਮੇਰੇ ਲੱਗੇ ਹੀ ਨਹੀਂ ਉਹ, ਅੱਜ ਮੇਰੇ ਲੱਗੇ ਹੀ ਨਹੀਂ ਉਹ ਕਰੈਕਟ ਵਾਲਾ।
ਮੇਰਾ ਡਾਕਟਰ ਹੀ ਨਹੀਂ ਆ ਰਿਹਾ, 20 ਦਿਨ ਹੋ ਗਏ ਮੰਗਾਏ ਮੈਨੂੰ,
ਹਾਂ
ਹਾਂ, ਕੱਲ ਲਗਾਉਣ ਦੇ ਲੱਗੇ ਵੇ ਤੇ ਮੇਰੇ ਲੱਗੇ ਨਹੀਂ।
ਆ ਹੀ ਨਹੀਂ ਰਿਹਾ, ਪਤਾ ਨੀ ਕਿਆ ਗੱਲ ਆ। ਇੱਕ ਗਲਤ ਭੇਜਤਾ ਡਾਕਟਰ, ਫੇਰ ਮੋੜਿਆ ਮੈਂ।
ਹਾਂ, ਅੱਛਾ,
ਨਾਲੇ ਆਹ ਚੱਕਿਓ ਰੇਤਾ ਹੁਣ ਜਿਹੜਾ ਹੈ।
ਉਹ ਆ ਪਾ ਲਿਆ ਕਰ ਆੜੀ।
ਤੂੰ ਤਾਂ ਆ ਪਾ ਯਾਰ, ਤੇਰਾ ਸਾਨੂੰ ਤਾਂ ਰੇਤਾ ਉਹ
ਜਿਹੜਾ ਆਹ ਉਹ ਵੀਰੇ ਕਹਿੰਦਾ ਚੱਲਣਾ ਨਹੀਂ ਹੈਗਾ ਰੇਤਾ, ਉਹ ਕਹਿੰਦਾ ਕ੍ਰੈਸ਼ਰ ਵਾਲਾ ਚੱਲਣਾ ਬਾਈ ਕਹਿੰਦਾ।
ਕਾਹਦੇ? ਉਹ ਕ੍ਰੈਸ਼ਰ ਆ, ਉਹ ਵੀ ਹੋ ਗਿਆ ਏ।
ਉਹ ਪ੍ਰੈਸ਼ਰ ਵਾਲੀ ਆ।
ਠੀਕ ਆ, ਠੀਕ ਆ।
ਕ੍ਰੈਸ਼ਰ ਆ।
ਉਹ ਵੀ ਕ੍ਰੈਸ਼ਰ ਦਾ ਹੀ ਰੇਤਾ।
ਪਾ ਲੂੰਗੇ।
ਹੂੰ।
ਪਤਾ ਗੱਲ ਸਾਨੂੰ ਤਾਂ ਹੁਣ ਸਾਨੂੰ ਤਾਂ ਦਰਿਆ ਵਾਲਾ ਚਾਹੀਦਾ, ਉਹ ਬਾਲੀ ਬਣਾਇਆ ਮੈਂ
ਉੱਧਰ ਦਾ ਕਹੀ ਜਾਂਦੇ ਕ੍ਰੈਸ਼ਰ ਆ ਉਹ।
ਉਹ ਵੀ ਪਹਿਲੇ ਕ੍ਰੈਸ਼ਰ ਦੇ ਵੀ ਉੱਦਾਂ ਇੱਥੇ ਤਾਂ ਇਕੱਠਾ ਕਰਿਆ ਹੋਇਆ, ਪਹਿਲਾਂ ਇੱਥੇ ਢੇਰੀ ਲਾਈ ਹੋਈ ਸੀ।
ਕਹਿੰਦਾ
ਹਾਂ, ਇਹ ਬਾਹਰ ਤੇ ਹੀ ਢੇਰੀ ਅੰਦਰ ਕਰੀ ਵੀ ਆ
ਉੱਚੀ ਗੇਰ
ਹੂੰ।
ਉਹ।
ਉਹਦੇ ਪਰ ਗੇਰ ਦੀ ਬੋਰੀ।
ਠੀਕ ਆ, ਉੱਥੇ ਹੀ ਲਾ।
ਆਇਆ ਦੇਖੀਏ ਉੱਪਰ ਦੇਖੀਏ, ਮੈਂ ਕਿਹਾ ਆ ਜਾ।
ਉਹ ਮਿਸਤਰੀ ਨੂੰ ਨਵੇੜ ਕੇ ਦੇ ਕਿੰਨੇ ਕੰਦਾ
ਠੀਕ ਹੈ ਜੀ।
ਕਿਵੇਂ ਆ?
ਠੀਕ ਹੈ ਜੀ।
ਭੱਜਣ ਨਹੀਂ ਲੱਗਦੇ ਹੁਣ।
ਭੱਜਣਾ ਕਾਹਨੂੰ, ਕੱਲ ਪਾਰ ਤੇ ਥੋੜੀ ਢਿੱਲੀ ਹੋ ਗਈ। ਕੱਲ ਪਤਾ ਨੀ ਦਵਾ ਕੇ ਵੀ ਲੈ ਗਿਆ ਦੂਲੇ ਦੇ।
ਉਹ ਹਾਂ, ਤੇਰਾ ਪਾਸਪੋਰਟ ਦਾ ਕਿਆ ਬਣਿਆ?
ਅੱਜ ਬੁਲਾਇਆ ਤਾਂ ਉਹਨੇ ਮੈਨੂੰ 2 ਵਜੇ।
ਕੱਲ ਹੋਈ ਨਹੀਂ ਅਪਲਾਈ?
ਕੱਲ ਉਹ ਕੱਲ ਲੰਘ ਗਿਆ ਸਰਪੰਚ ਨਹੀਂ ਕਰਾਂਗੇ ਗੱਲ।
ਅੱਛਾ, ਤੂੰ ਮੈਨੂੰ ਤਾਂ ਫੋਨ ਕਰ ਲੈਂਦਾ, ਮੈਂ ਤੁਹਾਨੂੰ ਦੱਸਦਾ, ਹੋਰ ਬੰਦੇ ਕੋਲ ਚਲੀ ਜਾਣਾ ਮੇਰੇ ਵਾਲੇ ਕੋਲ।
ਮੈਂ ਫੇਰ ਮਿਲ ਜਾਂਦਾ, ਮੈਂ ਹੱਥ ਲੈ ਕੇ ਲੱਗਿਆ ਮੇਰੇ ਕੋਲ ਮੈਂ ਕੱਲ।
ਹਾਂ ਦੇਖਾਂ ਇੱਥੇ।
ਆਇਆ ਹੀ ਹੈ ਹਸਤਾ।
ਉਹ ਹੁਣ ਤਾਂ ਪੱਕ ਗਈ ਹੈ ਫੌਕਸੀ,
ਹਸਤਾ ਹੁੰਦਾ ਹੀ ਹੈ, ਹਸਤਾ ਆਇਆ ਹੀ ਹੈ।
ਪੱਕ ਗਈ ਹੁਣ ਤਾਂ। ਕੁੱਤੇ ਬਹੁਤ ਗੰਦ ਪਾਉਣ ਲੱਗ ਗਏ ਤੇ ਇੱਥੇ।
ਤੂੰ ਆ ਗਏ ਫਿਰ?
ਨਾ ਨਾ, ਉਹ ਉੱਥੇ ਮੈਂ ਹੁਣ ਬੋਰਡ ਲਾ ਦਿੰਦਾ, ਮੈਂ ਤੁਹਾਨੂੰ ਦੱਸਦਾ।
ਲੈਟਰਿਨ ਨੂੰ ਬਹੁਤ ਟਾਈਮ ਲੱਗ ਗਿਆ ਮੈਨੂੰ।
ਫਿਰ ਉਹ ਉੱਥੇ ਦਰੋਹ ਲਾ ਦਿੰਦੇ ਆ। ਉੱਚੇ ਹੀ ਬਹੁਤ ਚੱਕਤਾ ਇਹਨੇ।
ਆ ਜ਼ਿਆਦਾ ਉੱਚਾ, ਉਹ ਨਹੀਂ ਵਾ।
ਦਰਵਾਜ਼ਾ
ਫਿਰ ਇੱਧਰ ਨੂੰ ਢਾਲ ਆ ਜਾਂਦੀ ਨਾ।
ਇੰਨਾ ਉੱਚਾ ਇਹਨੂੰ ਕਹਿਣਾ ਤਾਂ ਨੀਵਾਂ ਕਰਨਾ, ਇਹਨੇ ਤਾਂ ਬਾਈ ਫੱਟੇ ਹੀ ਚੱਕਤੇ ਉਰੇ ਤੇ ਵੀ।
ਇੰਨਾ ਹੀ ਹੋਣਾ ਤਾਂ ਇਹ ਢਾਲ ਨਹੀਂ ਬਣਨੀ ਫਿਰ ਉੱਧਰ ਤੇ ਆਂਦੀ।
ਉਹ ਦਰਵਾਜ਼ੇ ਲਾ ਦਿੰਦਾ ਜੀ।
ਦਰਵਾਜ਼ਾ ਉਹ ਮੈਂ ਕਿਹਾ ਕੱਲ ਨੂੰ ਕੱਲ ਹੋ ਜਾਣੀ 9 10, 10 ਨੂੰ ਆਉਂਗੇ ਤੇਰੇ ਕੋਲ ਫਿਰ ਅਸੀਂ।
ਉਹ ਪੈਰ
ਉਹ ਪੱਥਰ ਚੱਕਣਾ ਇੱਥੇ ਪੌੜੀ ਵਾਲਾ ਤੇ ਇੱਥੇ ਮੂਹਰੇ ਵਾਲਾ।
ਹਾਂ ਸਰ, ਇਹਨਾਂ ਨੇ ਫਰੰਟ ਲਾਉਣਾ 2 ਦਿਨ ਤੋਂ ਨਹੀਂ,
ਆਏ ਫਰੰਟ ਵੀ।
ਫਰੰਟ ਲਾ ਕੇ ਫਿਰ ਪੌੜੀ ਨੂੰ ਆਉਂਗੇ।
ਅੱਜ ਆਹੀ ਹੋਊਗਾ ਮੇਰੇ ਖਿਆਲ ਚ ਬਾਹਰ ਬਾਹਰ ਦੇ।
ਇਹੀ ਹੁੰਦਾ ਜੀ।
ਹਾਂ, ਸਹੀ ਹੈ।
ਉੱਧਰ ਲਾਤਾ ਪਾਣੀ। ਇਹ ਉਹ ਤਾਂ ਬਰਾਬਰ ਜਾਊਗਾ, ਉਹ ਤਾਂ ਨੀਵਾਂ ਆਊਗਾ ਫਿਰ।
ਨੀਵਾਂ ਹੀ ਰਹੂੰਗਾ ਬਰਾਬਰ, ਉੱਪਰ ਦੇ ਬਰਾਬਰ ਹੀ ਰਹਿਣਾ।
ਉੱਧਰ ਤੇ ਬਰਾਬਰ ਆ ਕੇ ਇੱਧਰ ਇਹ ਢਾਲ ਕਰੂੰਗਾ ਇਹਦੇ ਕੋਲ ਹੈ।
ਹਾਂ ਜੀ ਹਾਂ।
ਉਹ ਉੱਥੇ ਢਾਲ ਕਰਕੇ ਇੱਧਰ ਇੱਥੇ, ਇੱਧਰ ਢਾਲ ਕਰਕੇ ਇੱਥੇ।
ਉਹਦੀ ਢਾਲ
ਠੀਕ ਹੈ।
ਇੱਕ ਜਣੇ ਦੇ ਇੱਟਾਂ ਜਗਾਓ, ਮੈਂ ਰੋਜ਼ ਕਹਿੰਦਾ ਇਹਨਾਂ ਨੂੰ।
ਉਹ ਲਾ ਬੰਦਾ ਬੁਲਾ ਲੈ ਇੱਕ, ਮੈਂ ਤਾਂ ਇਕੱਲਾ ਹੀ ਆ ਇਹ। ਉਹ ਤੇਰਾ ਦੂਜਾ ਬੰਦਾ ਕਿੱਥੇ ਆ?
ਮੈਂ ਕਹਿੰਦਾ ਬੋਲਦਾ ਤੇ ਦੂਜਾ ਬੰਦਾ।
ਆ ਥੋੜੀ ਚਿੱਟੀ ਗੱਲੀ ਵੀ ਪਈ ਉਰੇ।
ਉਹ ਗਿਆ ਪਿਆ ਬਿੱਟੂ ਕੋਲ।
ਹੈਂ, ਆਊਗਾ ਕਿ ਨਹੀਂ ਉਹ? ਆਊਗਾ ਬਸ ਠੀਕ ਆ, ਉਹਨੂੰ ਆਉਂਦੀ ਸਾਰ ਪਹਿਲਾਂ ਇੱਟਾਂ ਚੁਕਵਾ ਦੀ ਆਹ।
ਮੈਂ ਰੋਜ਼ ਕਹਿੰਦਾ ਇਹਨਾਂ ਨੂੰ ਇੱਟਾਂ ਚੱਕ ਲਓ, ਚਾਰ ਪੰਜ ਜਣੇ ਤੇ ਉੱਦਣ।
ਮੈਨੂੰ ਦੱਸਣਾ ਤਾਂ ਰੌਲਾ ਉਹ ਆ ਜਾਣਾ ਮੁੰਡੇ ਨੂੰ, ਉਹਨੇ ਉਹ ਚੁਕਵਾ ਦਿੰਦਾ ਆ ਕੇ। ਆਹ ਕਿਹੜੀ ਕਲੀ ਪਈ ਹੈ ਇਹ?
ਆ ਪਤਾ ਨਹੀਂ ਚਿੱਟੀ ਗੱਲੀ ਹੈ ਤਾਂ ਕਿਆ ਕਿਹਦੀ?
ਇਹ ਤਾਂ ਉਹਨਾਂ ਦੀ ਹੈ ਇਹ, ਫਾਲ ਸੀਲਿੰਗ ਵਾਲਿਆਂ ਦੀ।
ਉਹ ਅੱਛਾ ਤਾਂ ਠੀਕ ਹੈ।
ਹੁਣ ਥੱਲੇ ਤੇ ਕਮਰਾ ਜਦੋਂ ਵਿਹਲਾ ਹੋ ਗਿਆ ਤੇ ਸਾਰੇ ਕਮਰੇ ਵਿਛਾ ਦੇਣਾ ਉਹਨਾਂ ਨੇ, ਫਿਰ ਉਹ ਤਰ੍ਹਾਂ ਇੱਥੇ ਲੱਗਣਾ ਫਿਰ।
ਹਾਂ, ਇੱਥੇ ਵਿਛਾ ਹੋਣਾ ਹੈ।
ਇਹ ਆਪਣਾ ਸੋਨੇ ਇੱਧਰ ਤੇ ਜਾਊਂਗਾ ਕਿ ਫਿਰ ਥੱਲੇ ਲੱਗੂਗਾ ਪਹਿਲਾਂ?
ਪਹਿਲਾਂ ਫਰੰਟ।
ਪੌੜੀ ਆ ਥੱਲੇ ਚੱਕ ਹੋਣੀ ਆ ਸਾਰੀ।
ਨਹੀਂ ਨਹੀਂ, ਆਹ ਤੇਰੀ ਮੈਂ ਗੱਲ ਸਮਝ, ਇੱਥੇ ਇੱਧਰ ਤੇ ਆਊਂਗਾ ਫਿਰ ਹੁਣ ਆਏਂ ਦੇ ਥੱਲੇ ਨੂੰ ਕਿ ਪਹਿਲਾਂ ਥੱਲੇ ਲਾਊਂਗਾ ਫਿਰ?
ਥੱਲੇ ਤੇ ਆਉਣਾ ਹੁਣ ਕੋਠਾ ਸਾਰੀ ਆ, ਐਡਾ ਸਾਰਾ ਥੱਲੇ ਤੇ ਲੱਗਣਾ ਸਾਰਾ ਘੁੰਮਦਾ।
ਉਹ ਥੱਲੇ ਐਂ ਥੱਲੇ ਤੋਂ ਘੁੰਮ ਕੇ ਫਿਰ ਪੌੜੀ ਨੂੰ ਚੜੂੰਗਾ।
ਹਾਂ ਜੀ ਹਾਂ।
ਫਿਰ ਠੀਕ ਹੈ, ਫਿਰ ਤਾਂ ਹਾਲੇ ਟਾਈਮ ਹੈਗਾ ਫਿਰ ਆਪਣੇ ਕੋਲ ਉਹ ਲਿਆਉਣ ਨੂੰ ਪੱਥਰ।
ਨਾ ਆ ਕੇ ਪੌੜੀ ਤੇ ਹੇਠਾਂ ਨੂੰ ਆਉਂਦਾ ਏ ਉੱਪਰ ਤੇ।
ਉਹ ਪੱਥਰ ਤਾਂ ਮੈਂ ਤਾਂ ਕਹਿੰਦਾ ਜਿਹੜਾ ਉੱਪਰ ਆਪਣਾ ਹੈ ਨਹੀਂ।
ਨਹੀਂ, ਉਹ ਚਾਹੇ ਕੰਧਾ ਲਾ ਲੂੰਗਾ, ਕੋਈ ਚੱਕਰ ਨਹੀਂ, ਪੌੜੀ ਤਾਂ ਬਾਅਦ ਚ ਵੀ ਲੱਗ ਜੂਗੀ।
ਕਿਆ ਕੰਧ ਲਾ ਲਿਓ ਉਹ।
ਨਹੀਂ ਨਹੀਂ, ਮੈਂ ਤਾਂ ਇਹ ਕਹਿੰਦਾ ਸੀ ਪਹਿਲਾਂ ਕੰਧਾਂ ਲੱਗਣਗੀਆਂ ਤੇਰੀਆਂ, ਕੰਧਾਂ ਲਾ ਕੇ ਫਿਰ ਤੇਰਾ ਥੱਲੇ ਦਾ ਕੰਮ ਸ਼ੁਰੂ ਹੋਊਗਾ।
ਹਾਂ ਜੀ, ਕੰਧਾ ਵੀ ਲੱਗ ਜੂਗਾ। ਹਾਂ ਜੀ।
ਤੇ ਕੰਧਾਂ ਗ੍ਰਾਈਂਡਰ ਹੀ ਵੱਜੂਗਾ ਮੇਰੇ ਖਿਆਲ 'ਚ ਤੇਰਾ, ਹਨਾ?
ਗੰਦਾ ਲੱਗਣਾ ਜੀ।
ਹੈਗਾ ਵੀ ਨਾ।
ਇੱਧਰ ਵੀ ਲੱਗਣੀ, ਇੱਧਰ ਵੀ ਲੱਗਣੀ ਆ, ਇੱਧਰ ਵੀ ਲੱਗਣੀ ਆ, ਉਹ ਇਹਦੀ ਸੇਧ ਲੱਗਣੀ
ਆ ਕਹਿ ਬਿਜਲੀ ਵਾਲਾ ਜੀ।
ਹਾਂ, ਬਿਜਲੀ ਵਾਲੇ ਦਾ ਕੰਮ ਵੀ ਜਿਹੜੀ ਲਾਈਟਾਂ ਲੂਟਾਂ ਲਗਾਉਣੀਆਂ
ਬਿਜਲੀ ਵਾਲਾ ਦਾ। ਉਹ
ਫਿਰ ਤਾਂ ਮੈਨੇ ਵੀ ਲੰਬਾਈ ਕਰਨੀ ਆ।
ਤੁਸੀਂ ਉਹ ਵੀ ਉਹੀ ਆਈ, ਸਾਡਾ ਟਾਈਮ ਬਹੁਤ ਪਿਆ, ਇਹਨੂੰ ਲੱਗ ਜਾਣਾ।
ਹਾਂ।
ਨਹੀਂ ਆ ਜਾਣਾ ਤਾਂ ਅੱਜ 2 ਦਿਨ ਹੋ ਗਏ। ਤੂੰ ਹਲੇ ਉੱਪਰ ਤਾਂ ਕਰ, ਹਲੇ ਅੱਜ ਮੈਂ ਕਰ ਲੈ ਉਹ ਖਿੱਚ ਲੈ, ਇੱਧਰ ਫਰੰਟ ਐਲੀਵੇਸ਼ਨ ਖਿੱਚ ਲੈ, ਜਦ ਤੱਕ ਤੇਰੀ ਚਾਲ ਬਣਾ ਦੇਣੀ ਤੇਰੀ ਇੱਧਰ ਮੈਂ।
ਇਹ ਪੈਪ ਪੂਪ ਜੇ
ਕਿਹੜੀ ਇੱਥੇ ਸਾਰਾ ਲੈਂਦੀ ਟਾਇਲ ਇੱਧਰ ਆਪੇ ਹੀ ਆ ਦੇਖ।
ਪੌੜੀ ਨਹੀਂ, ਜਿਹੜਾ ਪੈਪ ਪਾਉਣੇ ਉਹ ਵੀ ਲਗਾ ਦੇਣਾ।
ਦੇਖ ਤਾਂ ਕਲਰ ਉਦਣ ਆਹ ਦੇਖ ਕੇ ਆਏ ਅਸੀਂ, ਆਹ ਕਲਰ ਲਾਉਣਾ ਹੁਣ ਇੱਥੇ ਯਾਰ। ਇੱਕ ਨਾ ਇਹਦੇ ਵਿੱਚੋਂ ਦੇਖੀ ਥੋੜਾ ਜਿਹਾ ਯਾਰ, ਅਸੀਂ ਤਿੰਨ ਵਿੱਚੋਂ ਅਲੱਗ-ਅਲੱਗ ਕੱਢੀਆਂ ਇਹ। ਆਹ ਕਲਰ ਅਲੱਗ ਨਹੀਂ ਹੈਗਾ ਤੀਜ ਦਾ ਆਹ।
ਇਹਨਾਂ 'ਚ ਇਦਾਂ ਹੀ ਆਉਂਦਾ ਹੈ, ਅਲੱਗ ਅਲੱਗ ਹੀ ਆਉਣਾ ਸਾਰਾ, ਇੱਕ ਡਿਜ਼ਾਈਨ ਤਾਂ ਆਉਣਾ ਹੀ ਨਹੀਂ ਇਹ 'ਚ।
ਹਾਂ, ਨਹੀਂ ਇੱਕ ਡਿਜ਼ਾਈਨ ਤਾਂ ਆਉਣਾ ਵੀ ਜਦੋਂ ਮੈਂ ਕਈ ਇੱਕ 'ਚ ਹੋਰ ਹੋਵੇ, ਇੱਕ 'ਚ ਹੋਰ ਹੋਵੇ।
ਨਹੀਂ ਨਹੀਂ, ਇਹ ਇਦਾਂ ਹੀ ਆਉਣਾ ਹੈ।
ਹੈਂ,
ਕੋਈ ਕੋਈ ਵਿੱਚ ਲਾਈਟ ਵੀ ਆਉਣੀ, ਕੋਈ ਕੋਈ ਕੁੜੀ ਵੀ ਆ ਜਾਣੀ।
ਅੱਛਾ,
ਇਹ ਸਾਰੀ ਟਾਇਲ ਇੱਕੇ ਆ।
ਹੈ ਤਾਂ ਇੱਕੋ ਸਾਰੀ ਟਾਇਲ ਇਹ।
ਹਾਂ, ਇਹਨਾਂ 'ਚ ਇਦਾਂ ਹੀ ਆ ਚੱਲਣਾ ਇਹ।
ਇੱਕ ਥੋੜਾ ਜਿਹਾ, ਇੱਕ ਇਹਦਾ ਥੋੜਾ ਜਿਹਾ ਹੋਰ ਆ। ਮੈਂ ਕਿ ਜਿਹੜਾ ਹੁਣ ਪੁਰਾਣਾ ਬਿੱਲ ਕੱਢ ਕੇ ਦੇਖੀ ਆਪਾਂ ਨੂੰ ਕਿੰਨੇ ਡੱਬੇ ਆਏ ਤੇ ਪਹਿਲਾਂ ਉਹ ਜਿਹੜੇ ਪਏ ਤੇ ਉੱਥੇ ਚੇਤੇ ਕੁਛ ਬਿੱਲ ਵਿੱਚ ਉਹਨੇ 60 ਪਾਏ ਹੋਏ ਤੇ ਆਪਣੇ ਕੋਲ ਤੇ ਆਏ ਹੋਏ 45 ਹੈ।
ਕਿਹੜੇ ਜੀ?
ਜਿਹੜੀ ਉਹ ਡੱਬੇ ਪਹਿਲੇ ਪਹਿਲੀ ਟਾਇਲ ਆਈ ਤੀ ਜਿਹੜੀ, ਉਹ ਦੇਖਣੀ ਯਾਰ ਮੈਂ ਸਰਚ ਕਰਕੇ ਮੜੀ ਯਾਰ, ਹੁਣ ਇਹ ਤੋਂ ਬਾਅਦ ਉਹੀ ਸਰਚ ਕਰਦਾ।
ਅੱਛਾ ਜੀ।
ਡੱਬੇ ਉਹਨੂੰ 45 ਆਏ ਹੋਏ ਤੇ ਬਿੱਲ ਉਹਨੇ 60 ਤੇ ਲਾ ਕੇ ਭੇਜਿਆ ਹੋਇਆ ਤਾਂ।
15 ਡੱਬੇ ਇੱਥੇ ਗਏ ਭਾਈ।
ਉਹੀ ਉਹ ਕਹਿੰਦਾ ਦੇਖਦਾ ਮੈਂ ਵੀ ਨੀ, ਮੇਰੇ ਵੀ ਨੋਟ ਹੈ। ਉਹੀ ਲਾਈਟ ਆ ਨਾ ਥੋੜੀ ਜੀ, ਇਹ ਵੀ ਥੋੜੀ ਜਿਹੀ ਲਾਈਟ ਹੈ ਨਾ।
ਆਹ ਲੱਗ ਆ ਗਈ।
ਹੂੰ ਹੂੰ
ਅਲੱਗ ਅਲੱਗ ਸਾਰੇ ਅਲੱਗ ਅਲੱਗ ਪੀਸ ਆਉਣੇ ਨਾ, ਜੇ ਕੋਈ ਵੀ ਇੱਕ ਤਰ੍ਹਾਂ ਦਾ ਨਹੀਂ ਆਉਣਾ ਇਹ 'ਚ।
ਆ ਜ਼ਿਆਦਾ ਗੂੜਾ ਜਿਹਾ ਆ ਗਿਆ ਥੋੜਾ ਜਿਹਾ, ਇਹ ਉਹਦੇ ਨਾਲ ਮਿਲ ਗਿਆ ਜਾ ਕੇ।
ਇਹ ਨਾਲ ਨਾਲ ਚੱਲੂਗਾ ਸਾਈਡ ਤੇ।
ਰੂਪ ਪੈ ਕੇ ਲੱਗਣੀ ਹੈ ਜੀ, ਰੂਪ ਪੈ ਕੇ।
ਫੌਕਸੀ ਪਰ ਆਊਗੀ ਇਹਦੇ ਵਿੱਚ ਵੀ,
ਹਾਂ ਜੀ।
ਇਹਦੇ ਫੌਕਸੀ ਲੱਗ ਆਊਗੀ, ਉਹੀ ਗ੍ਰੇ ਆਊਗੀ ਲੱਗੂ।
ਵਾਈਟ ਵੀ ਚੱਲ ਜਾਣੀ, ਜਿਹੜੀ ਮਰਜ਼ੀ ਭਰ ਲਓ।
ਨਹੀਂ, ਇਹਦੇ ਨਾਲ ਦੀ ਨਹੀਂ ਭਰਦੀ ਐ? ਇਹਦੇ ਨਾਲ ਦੀ ਮਿਲ ਜੂ ਗ੍ਰੇ ਦੀ ਇਦਾਂ ਦੀ ਉਹ?
ਨਾਲ ਦੀ ਨਾ, ਨਾਲ ਦੀ ਦਿਖਣੀ ਨਹੀਂ ਹੈਗੀ, ਫਿਰ ਫਾਇਦਾ ਨਹੀਂ ਇਹਦਾ ਹੈਗਾ ਲਾਉਣ ਦਾ।
ਹਾਂ ਹਾਂ।
ਫਿਰ ਇਹ ਇੱਕੋ ਦਿਖਣਾ ਹੈ।
ਹੂੰ
ਜਿੱਦਾਂ ਗਰੁੱਪ ਪੈ ਕੇ ਲਾ ਦੂੰਗੇ ਨਾ, ਜੇ ਵਾਈਟ ਭਰ ਲੂੰਗੇ, ਵਾਈਟ ਲੱਗ ਦਿਖੂਗੀ, ਹਾਂ ਵੀ ਲੱਗੀ ਵੀ ਹੈ।
ਹੂੰ ਹੂੰ।
ਸਾਡਾ ਕੰਮ ਚੱਕਨੇ
ਡੱਬੀਆਂ ਪਾਉਂਦੇ ਤੁਸੀਂ ਅੱਗੇ ਪਿੱਛੇ,
ਹਾਂ, ਡੱਬੀ ਡੱਬੀ ਵਾਂਗੂ ਦਿਖੂਗੀ ਇਹ,
ਕੰਮ।
ਅੱਗੇ ਪਿੱਛੇ।
ਕੱਲਾ ਕੱਲਾ ਪੀਸ ਦਿਖੂਗਾ ਫਿਰ।
ਜੇ ਵਾਈਟ ਪਾਉਂਗੇ ਫਿਰ।
ਹਾਂ,
ਮੈਂ ਪਹਿਲਾਂ ਵੀ ਕਿਤੇ ਦੇਖੂੰਗਾ ਯਾਰ, ਜਿੱਦਾਂ ਹੁਣ ਉਹ ਸਾਹਮਣੇ ਲੱਗੀ ਹੋਈ ਦੇਖ, ਇੱਧਰ ਨੂੰ ਆ ਜਾ। ਉਹ ਸਾਹਮਣੇ ਘਰ ਉਹਨਾਂ ਦੇ ਵਿੱਚ ਤਾਂ ਮੈਂ ਕਿਹਾ ਕੋਈ ਭਰੀ ਹੋਈ ਨਹੀਂ ਲੱਗਦੀ ਮੈਨੂੰ ਯਾਰ।
ਉਹ ਤੇ ਦੋ ਹੋਰ ਚੀਜ਼ ਆਈ, ਉਹ ਟਾਇਲ ਹੋਰ ਆ, ਉਹ ਹੈਗੀ ਆ 12 ਵੀ 18 ਦੀ ਟਾਇਲ ਆ ਉਹ, 1 ਬਾਈ 1.5 ਦੀ ਟਾਇਲ ਆ ਉਹ।
ਹੂੰ ਹੂੰ
ਉਹ ਬੜੀ ਟਾਇਰ ਆ।
ਜਿੱਦਾਂ ਹੁਣ ਆਹ ਲਾਈ ਆ ਮੂਹਰੇ ਫਰੰਟ ਦੇ ਆ, ਇਦਾਂ ਹੀ ਆ ਉਹ ਟਾਇਲ।
ਹੂੰ ਹੂੰ ਹੂੰ। ਅੱਛਾ, ਮੈਂ ਗਿੰਦੂ ਦਾ ਹੈਗਾ ਨੰਬਰ ਤੇਰੇ ਕੋਲ? ਗਿੰਦੂ ਦਾ?
ਭੈਣੀ।
ਹਾਂ, ਪੁੱਛ ਤੈਨੂੰ ਆਊਗਾ ਅੱਜ ਕਿ ਨਹੀਂ ਉਹ? ਉਹ ਬੱਲੇ, ਲਿਆਂਦੀ ਇਹ ਲਿਆਂਦਾ।
ਹਾਂਜੀ। ਸੋਹਣਾ।
ਹਾਂ, ਆਇਆ ਪਹਿਲਾਂ ਤੂੰ ਕੰਮ, ਪਹਿਲਾਂ ਕੰਮ ਆਹੀ ਕਰ। ਉਹ ਉੱਥੇ ਇੱਟਾਂ ਪਈਆਂ ਜਿਹੜੀਆਂ, ਇਹਨੂੰ ਪਤਾ ਨਹੀਂ ਕਿ ਦੱਸੀ ਮੜੀ ਕਿਹੜੀਆਂ ਪਈਆਂ ਇੱਟਾਂ।
ਲੱਗੇ।
ਇੱਟਾਂ ਤਾਰ ਦੇ ਪਹਿਲਾਂ ਯਾਰ।
ਜਿਸ ਰੁਕਣ ਨੂੰ ਕਿਹਾ।
ਦੇਖ ਲੈ
ਹੈਂ, ਇਹ ਕਿਹਦਾ ਤੇਰਾ ਇਹ? ਤੈਂ ਲੈਂਦਾ?
ਲੈ ਆਂਦਾ।
ਕਿੰਨੇ ਦਾ?
ਹੈ, ਇਹਦਾ ਕੋਈ ਮੁੱਲ ਹੈ?
ਲੈ
ਚਲੋ ਠੀਕ।
ਬਾਬਾ ਦੱਸੋ ਯਾਰ, ਮੁੱਲ ਹੈ ਕੋੜਾ ਵੀ।
ਸਤਿ ਸ੍ਰੀ ਅਕਾਲ ਜੀ ਬਾਬਾ ਜੀ।
ਮਾੜੀ ਅੱਡੀ ਦਾ ਮਾਰ।
ਕਰੀਮ ਕਰੂਮ ਲਾਏ ਕਰਨ ਵਾਲੇ ਸਵੇਰੇ ਉੱਠ ਕੇ।
ਚੱਲ ਠੀਕ। ਪੰਜਾਬ ਤੁਰਦੀ ਤਾਂ ਹੈ ਨਹੀਂ।
ਲੈ ਗੱਲਾਂ ਦੇਖ ਲੈ, ਕਹਿੰਦਾ ਇਹਦਾ ਕੋਈ ਮੁੱਲ ਹੈ?
ਸਾਰੇ ਪੰਜਾਬ ਦੀ ਕਰੀਮ ਲਾ ਦੇਵੇ ਨਾ ਤਾਂ ਵੀ ਨਿਖਰਨਾ। ਸਾਰੇ ਜ਼ਿਲ੍ਹੇ ਦੀ ਕਰੀਮ ਲਾ ਦੇਵੇ।
ਉਹ ਫਿਰ ਵੀ ਦੱਸ ਦੇ, ਮੈਂ ਵੀ ਲੈਣਾ ਇੱਕ।
ਇਹ ਜੋਨਾ ਵਾਰਡ ਬਣੀ ਫਿਰਦਾ ਦੇਖ ਲੈ।
ਉਹ ਛੱਬੋ ਨੂੰ ਲੈ ਕੇ ਆਈ। ਮੈਂ ਲੈ ਚੱਕ ਕੇ ਲੈ ਛੱਬੋ ਨੂੰ, ਬਹੁਤ ਦਿਨ ਮਿਲੇ ਨਹੀਂ ਇਹ।
ਇਹੀ ਜੋਨਾ ਵਾਰਡ ਬਣੀ ਫਿਰਦਾ।
ਸਾਨੂੰ ਫਿਰ
ਹਾਏ ਛੱਬੇ,
ਸਾਨੂੰ ਆ ਓਏ, ਸਾਨੂੰ ਆ ਭਾਈ ਚੱਲਦੀ ਓਏ। ਨਵੇੜੀਏ ਕੰਮ।
ਕਹਿੰਦੀ ਲੈ ਜਾ। ਆਓ ਜੀ ਸਰ। ਤੂੰ ਗਿਆ ਹੁਣ ਵਿਗੜ, ਤੈਨੂੰ ਮੈਂ ਦੱਸ ਦਵਾਂ। ਇੱਥੇ ਹੀ ਰਹਿ, ਦੂਰ ਰਹਿ ਨਾਲੇ, ਦੂਰ ਰਹਿ, ਦੂਰ ਦੂਰ, ਦੂਰ, ਪਿੱਛੇ ਲਿਬੜਿਆ ਪਿਆ, ਪਿੱਛੇ ਰਹਿ।
ਉਰੇ।
ਮੋਟਰ ਚਲਾ ਕੇ ਪਾਣੀ ਮਾਰ, ਗੰਦੇ ਨਾਲੇ ਚ ਨਹਾ ਕੇ ਆਇਆ ਇਹ।
ਕੀ ਨਹਾਈ ਕਰਨਾ ਨੇ ਗਰਮੀ ਗਰਮੀ।
ਆ ਡੱਬਾ ਪਿਆ ਬੱਚੇ।
ਕਿੱਧਰ?
ਤੰਮੇ ਪਾ ਓਏ ਤੰਮੇ।
ਭੱਜ ਗਿਆ।
ਆਇਆ ਲੈ ਕੇ ਥੱਲੇ ਨਾ ਬੰਨ ਕੇ ਨਾਲ ਆਇਆ।
ਨਹਾਉਣੇ ਦਾ ਬਹੁਤ ਚੱਲਦਾ ਇਹ ਤਾਂ, ਰੱਸੀ ਪਾ ਕੇ ਫਿਰ ਨਹਾਉਣਾ ਪੈਂਦਾ ਇਹ।
ਹਾਂ, ਬਣ ਪਟਾ ਪਾ ਦੇ ਲਿਆ ਕੇ।
ਹੁਣ ਕਹਿੰਦਾ ਮੋਟਰ 'ਤੇ ਲੈ ਕੇ ਜਾਂਦਾ ਮੈਂ। ਹੁਣ ਇਹ ਪਤਾ ਇਹਨੇ ਗੈਂਗ ਆਪਣਾ ਅਲੱਗ ਬਣਾ ਲਿਆ।
ਅੱਛਾ।
ਇਹ ਆਪਣਾ ਗੈਂਗ 'ਚ ਰਹਿੰਦਾ, ਹੁਣ ਸਾਡੇ ਕੋਲ ਤਾਂ ਆਉਂਦੇ ਨਹੀਂ ਹੈਗਾ ਇਹ। ਮੈਂ ਇਹ ਦੇਖਣ ਆ ਜਾਂਦਾ ਵੀ ਹੈਗੇ ਵੀ ਹੈ।
ਦੇਖਦੇ ਆ, ਗੇੜਾ ਮਾਰਨ ਆਉਂਦਾ।
ਹਾਂ, ਗੇੜਾ ਮਾਰਨ ਆਉਂਦਾ, ਦੇਖ ਜਾਂਦਾ ਬਸ। ਹੁਣ ਫੇਰ ਲੰਘ ਗਿਆ,
ਆਊਗਾ ਟੌਰ ਨਾਲ ਆਉਂਦਾ।
ਇੱਧਰ ਲੰਘ ਗਿਆ ਹੁਣ। ਉਹ ਦੂਜੇ ਘਰ ਚਲੇ ਗਿਆ।
ਇੱਧਰ ਨੂੰ ਹੋ ਕੇ ਲੱਗਿਆ ਵਾ ਆ ਜੜਾ ਬਾਹਰ ਆਉਂਦਾ।
ਉਹ ਕੋਈ ਗੱਲ ਨਹੀਂ।
ਸੋਨੀ, ਫਿਰ ਉਹ ਯਾਰ ਆਹ ਜਿਹੜੀ ਹੁਣ ਤੁਸੀਂ ਇਹ ਇੱਕ ਤਾਂ ਅੰਦਰ ਲਾ, ਹੁਣ ਅੰਦਰ ਤੇ ਖੁੱਲਣੇ ਪੜਦੇ ਉਹ
ਹਾਂਜੀ।
ਹੇਠਾਂ ਆ ਜਾ, ਹੇਠਾਂ ਕਰਾ।
ਜਿਹੜੀ ਯਾਤਰੀ ਅੰਦਰ ਤੇ ਲਾ ਤੇ ਤੁਸੀਂ ਹੁਣ ਵੀ ਇਹਦੇ ਬਾਹਰ ਤੇ ਖੁੱਲਦੇ ਤੇ ਅੰਦਰ ਤੇ ਨਾ
ਹਾਂ ਜੀ।
ਤੇਰੇ ਆਹ।
ਹਾਂ, ਪੱਲੇ
ਫਿਰ ਜਿਹੜੀ ਹੁਣ ਆਹ ਤੇਰੀ ਜਿੱਦਾਂ ਆਹ ਲਾਤੀ, ਇਹ ਜਗ੍ਹਾ ਘਟੀ ਨਹੀਂ ਹੈ ਫਿਰ ਯਾਰ ਇਹ?
ਉਹ ਵਿੱਚ ਉਹ ਦੇਖੋ ਲੱਗੇ ਨੇ। ਨਹੀਂ ਨਹੀਂ ਨਹੀਂ, ਕੋਈ ਫਰਕ ਨਹੀਂ ਇਹਨੂੰ, ਵਧੀਆ ਇਹਨੇ ਬਜਗੜਾ ਉੱਠ ਮੇ ਜੇ ਦਿਖੀ ਜਾਂਦਾ ਨਾ, ਉੱਚਾ ਨਹੀਂ ਹੋਣਾ, ਫਿਰ ਇਹ ਦਿਖਣਾ ਨਹੀਂ ਹੈ।
ਹਾਂ ਹਾਂ। ਅੱਛਾ, ਅੰਦਰ ਹੀ ਰਹਿਣਗੇ ਫਿਰ।
ਹਾਂ, ਇਹਦੇ ਉੱਪਰ ਲੱਕੜ ਦਾ ਹੋ ਜਾਣਾ, ਮਾਰਦੇ ਲੱਗ ਜਾਣਾ, ਉਹਦੇ ਅੰਦਰ ਰਹਿੰਦੇ ਆ।
ਅੱਛਾ, ਵੀ ਅੱਜ ਤੁਸੀਂ ਇਹਦਾ ਫਾਈਨਲ ਹੋ ਜਾਊਗਾ ਆਪਣਾ ਨਾ ਇਹ।
ਕੱਲ ਲਾਈਟ ਨਹੀਂ ਕਰੀ, ਨਹੀਂ ਕੱਲ ਤਾਂ ਕਰਦਾ।
ਲਾਈਟ ਤਾਂ ਹੁਣ ਇਹ ਰੱਦੀ ਰਹਿਣੀ ਯਾਰ। ਮੈਂ ਕਰਾਂ ਦੇਖਦਾ ਜਨਰੇਟਰ ਦਾ ਯਾਰ।
ਅੱਜ ਮੈਨੂੰ ਲੱਗਦਾ ਨਹੀਂ ਕੱਟ ਦੱਸਿਆ 2 ਦਿਨ ਦਾ, ਹਨੇਰੀ ਦੱਸੀ ਵੀ ਨਾ ਅੱਜ ਕੱਲ 9 ਔਰ 10 ਤਰੀਕ ਦੀ ਹਨੇਰੀ ਦੱਸੀ ਵੀ ਹੈ।
ਹਾਂ, ਹਨੇਰੀ ਦੱਸੀ ਹੋਈ ਹੈ।
ਜੇ ਕੱਟ ਲਾਤਾ ਫਿਰ ਇੱਥੇ ਖੜ ਉੱਪਰ ਤੇ ਦਾਦਾ
ਹਾਂ, ਬਸ ਕੰਮੇ ਲਾਈਟ ਪਰ ਸਾਰਾ। ਆ ਜਨਰੇਟਰ ਕਿਤੋਂ ਮਿਲੂਗਾ ਯਾਰ? ਮੈਂ ਰਿੰਕੂ ਨੂੰ ਕਰਦਾ ਫੋਨ। ਰਿੰਕੂ ਦਾ ਹੈਗਾ ਨੰਬਰ ਸਰਪੰਚ ਦਾ?
ਬਾਈ ਲੁਧਿਆਣਾ ਕਿਰਾਏ ਵਾਲਾ
ਨਹੀਂ ਨਹੀਂ, ਉਹਨੂੰ ਕਹਾਂ ਮੈਂ ਲੈ ਲੈਂਦਾ, ਫਿਰ ਲੈ ਲੂਗਾ ਫਿਰ ਇਹ।
ਚਮਕੌਰ ਬਥੇਰੇ ਬਾਈ, ਚਮਕੌਰ ਵਾਧੂ।
ਹਾਂ, ਵੀ ਆਪਣਾ ਮੁੱਲੇ ਲਈ ਇੱਕ।
ਹਾਂ, ਤੇਰੇ ਸਾਹਮਣੇ। ਹਾਂ, ਨਹੀਂ ਲੁਧਿਆਣੇ ਆ ਆਇੜਾ ਹੁੰਦੀ 20-20 ਹਜ਼ਾਰ।
ਹਾਂ, 20-20 ਹਜ਼ਾਰ।
ਇੱਕ ਇੱਥੇ ਖੜੇ ਆ ਜੇਲ੍ਹ ਦੇ ਮੂਹਰੇ, ਤੂੰ ਆਈ ਨਹੀਂਗਾ?
ਹਾਂ ਹਾਂ,
ਮੈਂ ਦੇਖ ਕੇ ਆਇਆ, ਇੱਕ 22,000 ਮੰਗਦਾ, ਇੱਕ ਤਾਂ 25 ਮੰਗਦਾ ਤਾ।
ਮੈਂ ਦੇਖ ਕੇ ਆਉਂਦਾ ਅੱਜ, ਦੇਖ ਕੇ ਆਉਂਦਾ।
ਦੋ ਜਨਰੇਟਰ ਖੜੇ ਆ, ਚੱਲਦੇ ਆ ਓਕੇ।
ਹੁਣ ਤੁਹਾਡਾ ਕੰਮ ਹੈ ਜਨਰੇਟਰ ਪਰ ਹੈ ਨਾ, ਜਨਰੇਟਰ ਤਾਂ ਕਰਨਾ ਪੈਣਾ ਹੀਲਾ ਆਪਾਂ ਨੂੰ ਯਾਰ।
ਯਾਰ ਉਹ ਬੰਦੇ ਬੜੇ ਕੁੱਤੇ ਆ।
ਫੇਰ ਮੈਂ ਕਿਹਾ ਵੀ ਮਾਲਕ ਨਾਲ ਗੱਲ ਕਰਾ, ਮੇਰੀ ਕਰਾ ਜੂ, ਉਹਨੇ 100 ਕਹਿੰਦੀ ਮੈਂ ਦੇ ਦੂੰਗਾ।
ਮਾਰਾ
ਜਨਰੇਟਰ ਹੁਣ ਆਪਣਾ ਹੀ ਲਿਆਈਏ ਯਾਰ।
ਕੰਮ ਕਰਾ ਕੇ ਭੈਣ ਦੀ ਬਈ ਤੁਸੀਂ ਉਹ ਸਾਲੇ ਬਾਬੇ ਆ ਸਾਰੀ ਗੱਲ।
ਅੱਜ ਕਿੱਧਰ ਕਿੱਧਰ ਲੱਗਣਾ ਅੱਜ?
ਬਾਬਾ ਗੱਲ ਪਣਾ।
ਉਹ ਯਾਰ ਬਗਲ ਮੈਂ ਮੂਹਰੇ ਮੂਹਰੇ ਥੱਲੇ ਕੱਢ ਤਾਂ ਲਿਓ ਯਾਰ ਮਿੱਟੀ, ਮਿੱਟੀ ਕੱਢੋ ਮੂਹਰੇ ਤੇ ਯਾਰ।
ਹਾਂ, ਉਹੀ ਬੈਠੀ ਕੱਢਾਂਗੇ।
ਉਹ ਮੈਂ ਤੈਨੂੰ ਐ ਕਹਿੰਦਾ, ਉਹਦਾ ਆਪਣਾ ਨੰਬਰ ਲਿੰਕ ਕਰਾਉਣਾ ਦਾ ਯਾਰ।
ਥੱਲੇ ਤੱਕ ਜਿੱਥੇ ਤੱਕ ਮਿੱਟੀ ਪਾਈ ਹੈ ਨਾ, ਉਹਨਾਂ ਕੱਢੋ ਥੱਲੇ ਤੇ ਮੂਹਰੇ ਤੇ ਯਾਰ।
ਕੱਢੂਗੇ।
ਮਿੱਟੀ ਕੱਢੋ ਥੱਲੇ ਤੇ, ਲਪਾਈ ਕਰਦੇ ਆਓ ਯਾਰ।
ਅੱਛਾ, ਪ੍ਰਿੰਟ ਕੱਢ ਦੂੰਗਾ ਹੁਣ। ਹਾਂ,
ਆ ਮਿੱਟੀ ਪਾਤੀ, ਮੈਂ ਉਹਨਾਂ ਨੂੰ ਕਹਿੰਦਾ ਵੀ ਇੱਥੇ ਤੇ ਸਾਈਡ ਤੇ ਆਹ
ਪ੍ਰਿੰਟ ਚੱਲੂਗਾ।
ਮਿੱਟੀ ਕੱਢ ਕੇ ਤੇ ਲਓ। ਇਹ ਨਹੀਂ ਮੈਂ ਇੱਕ ਲੈਣਾ ਸੱਬੋ ਨੂੰ ਨਹੀਂ ਮੁੜਿਆ, ਮੈਂ ਕਹਿੰਦਾ
ਉਧਰ ਬਾਬਾ ਆ ਗਿਆ।
ਹਾਂ, ਉਹ ਕਹਿੰਦਾ ਮੈਂ ਵੀ ਪੈਸੇ ਲੈਣੇ ਇੱਥੇ।
ਕਿੰਨੇ ਕੁ ਦੇ ਪੈਸੇ ਦੇਣੇ ਆ? ਕਿੰਨੇ ਪੈਸੇ ਫਸ ਗਏ?
1800-1900 ਰੁਪਇਆ।
1100 ਮੇਰਾ,
ਵਿਸਾਖੀ ਸੁੱਕੀ ਦੇਖਣੀ ਆ, ਵਿਸਾਖੀ ਦਾ ਦੇਖਣੀ ਆ,
1100 ਮੇਰਾ।
ਵਿਸਾਖੀ ਵੀ ਦਮਦਮਾ ਸਾਹਿਬ ਦੇਖਣੀ ਭਾਈ।
ਵਿਸਾਖੀ ਨੂੰ ਤੁਹਾਨੂੰ ਪਾਰਟੀ ਕਰਨੀ ਆ।
ਹੈ ਨਾ, ਇਸ ਦਾ ਦਮਦਮਾ ਸਾਹਿਬ ਹੋਣਾ।
ਨਾ ਪਾਰਟੀ ਉਦਾਂ 16 17 ਤਰੀਕ ਨੂੰ ਕਰੂੰਗਾ, ਵਿਸਾਖੀ ਦੇ ਬਾਅਦ।
ਹਾਏ ਹਾਏ, ਠੀਕ ਆ।
ਕਾਹਦੀ
ਬਸ ਹੁਣ ਅਨੰਦਪੁਰ ਸਾਹਿਬ
ਦੂਜੀ ਨਹੀਂ, ਗਲਾਸੀ ਵਾਲੀ ਨਹੀਂ, ਉਹ ਖਾਣ ਪੀਣ ਦੀ।
ਅਸੀਂ ਕਿਹੜੇ ਗਲਾਸੀ ਪੀਂਦੇ ਆ?
ਹਾਂ, ਖਾਣ ਪੀਣ ਦੀ
ਵਧੀਆ ਗੱਲ ਕਿਤੇ ਕਿਤੇ ਹੁੰਦਾ
ਨਾਲੇ ਵੈਸ਼ ਨੂੰ ਅੱਜ ਤਾਂ
ਹੋਊਗੀ ਜਾਂ
ਤੇਰਾ ਕੱਲੇ ਨੂੰ ਫਿਰਦਾ ਏ, ਸਾਨੂੰ ਵੀ 17 ਤਰੀਕ ਤੱਕ ਨਿਕਲ ਜਾਵੇ।
ਪੀਜ਼ਾ ਪੂਜਾ ਬੁਲਾ ਲਾਂ ਤੈਨੂੰ, ਫੋਨ ਕਰ ਲੂੰਗੇ।
ਹਾਂ, ਹੋਰ ਦੱਸ, ਮੋਟਰਾਂ ਬੈਠਾਂਗੇ।
ਹੋਰ ਦੱਸ। ਨਾ ਇੱਥੇ ਹੀ ਮੰਗਾ ਲੈਣੇ, ਆਪਣੇ ਘਰੇ ਮੰਗਾ ਲੈਣੇ, ਘਰੇ ਪੀਜ਼ੇ ਪੂਜੇ ਮੰਗਾਉਂਦੇ ਆ।
ਠੀਕ ਆ। ਬਾਅਦ ਨਿਬੇੜ ਦੇਣਾ ਤੇਰਾ ਕੱਲ ਤੱਕ ਦਾ ਸੀ ਕੰਮ। ਉਹ ਆ ਗਿਆ ਮਿੱਠੂ, ਕਹਿੰਦਾ ਪਟਿਆਲੇ ਬੈਂਕ ਆ, ਇਹਨੂੰ ਕਹਿੰਦਾ ਉੱਥੇ ਤੇ ਪੈਸੇ ਨਿਕਲਣੇ ਆ।
ਹੂੰ
ਮੈਂ ਕਿਹਾ ਮਾਲਕ ਨਾਲ ਗੱਲ ਕਰਾ। ਇਹ ਤੇ ਰੋਪੜ ਦਾ ਬੰਦਾ ਮਾਲ ਪਟਿਆਲੇ ਦੇ ਪੈਸੇ।
ਪਟਿਆਲਾ ਬੈਂਕ ਹੋਣਾ।
ਤੀਰੇ ਵਰਗਾ ਥੋੜੀ ਬੰਦਾ ਪਹਿਲਾਂ ਜਿਹੜਾ ਸ਼ਾਮ ਨਗਦ 500 ਰੁਪਏ ਮਿਲਦੇ ਜਦ ਖੜੇ ਪਏ
ਬਹਾਨੇ ਲਾ ਰਿਹਾ ਤਾਂ ਮੈਂ
ਮਿਲਦੇ ਨਹੀਂ, ਕੈਸ਼ ਮਿਲਦੇ, ਉਰੇ ਤੇ ਤਾਂ ਮਿਲਦੇ। ਹਾਂ, ਕਹਿੰਦਾ ਉਰੇ ਤਾਂ ਨਹੀਂ ਮਿਲਦੇ, ਇਹ ਤਾਂ ਸਾਡੇ ਚੋਰ ਤੇ।
ਇਹ ਤੇ ਲੈਣੇ ਪੈਸੇ
ਉਹ ਪੈਸੇ ਦੇ ਦੋ ਪੈਸੇ।
ਲਾਤੇ ਟੋਪਰ ਉਹਨੇ। ਆਇਆ ਨਹੀਂ ਬੰਦੇ ਦਾ ਫੋਨ। ਦੇਖਦੇ ਅੱਜ ਮੈਨੂੰ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕੱਢਦੇ ਟਾਈਮ।
ਕੋਈ ਨਹੀਂ, ਪਰ ਮੇਰੇ ਵਾਲੇ ਦਾ ਆਊਗਾ ਅੱਜ ਫੋਨ।
ਹਾਂ, ਪਰ ਅੱਜ ਮੈਂ ਮੈਚ ਨੂੰ ਜਾਣਾ, ਅੱਜ ਮੇਰੇ ਕੋਲ ਟਾਈਮ ਨਹੀਂ। ਕੱਲ੍ਹ ਨੂੰ ਕੱਢ ਲੈ, ਕੱਲ੍ਹ ਦਾ ਰੱਖ ਲੈ। ਇੱਟਾਂ ਚੱਕੀ ਨਹੀਂ ਉਹ, ਇੱਟਾਂ ਦਾ ਚੱਕ ਦੇ। ਇੱਕ ਬੰਦਾ ਭੇਜੀ ਤਾਂ ਮੈਂ ਉੱਪਰ ਨੂੰ ਯਾਰ, ਫਿਰ ਮੈਂ ਵੀ ਦੇਖ ਲਾ, ਪੈਸੇ ਨਹੀਂ ਦੇ ਕਰਨੇ। ਇੱਟਾਂ ਚਕਾਈਆਂ। ਹਾਂ,
ਮੇਰਾ ਕੰਮ ਦਾ ਚੱਲ ਪਵੇ ਯਾਰ।
ਉਹ ਇੱਕ ਬੰਦਾ ਇੱਦਾਂ ਲੱਗਿਆ ਹੋਇਆ। ਬਸ ਠੀਕ ਆ। ਹਰੇਕ ਨੂੰ ਆਪਣੀ ਆਪਣੀ ਪੈ ਜਾਂਦੀ ਹੈ ਭਾਈ, ਮੇਰਾ ਕੰਮ ਨਹੀਂ, ਤੇਰਾ ਕੰਮ ਨਹੀਂ। ਮੈਂ ਵੀ ਦੇਖਾਂ ਹਲੇ ਉਹ ਤਾਂ ਨਹੀਂ ਭਰਿਆ ਵਾਈਟ ਵਾਈਟ ਇਹਦੇ ਵਿੱਚ, ਗਰੋਡਿੰਗ ਤਾਂ ਨਹੀਂ ਭਰੀ? ਗਰੋਡਿੰਗ। ਰੋਟੀ ਦੀ ਖੁਸ਼ਬੂ ਆਉਣ ਲੱਗ ਗਈ, ਰੋਟੀ ਬਣਨ ਲੱਗ ਗਈ ਮੈਨੂੰ ਲੱਗਦਾ। ਹਾਂ, ਲੱਗ ਗਈ ਬਣਨ ਰੋਟੀ। ਉੱਪਰ ਤੇ ਲਾਈਵ ਦਿਖਾਈ ਸਾਨੂੰ ਰੋਟੀਆਂ ਬਣਦੀਆਂ। ਸਬਜ਼ੀ ਦੇ ਪਾਲਸ਼ ਵਾਲਿਆਂ ਦੇ ਇਹ ਚੀਜ਼ ਵੀ ਪੁੱਛਣੀ ਹੈ ਯਾਰ, ਇਹਦੀ ਕਾਹ ਵੀ ਲਿਆ ਕੇ ਦਵਾਂ ਇਹਨੂੰ ਯਾਰ। ਮੈਂ ਕਹਿੰਦਾ ਇਕੱਠੇ ਹੀ ਲਿਆਵਾਂ ਮੰਗਣ ਕੇ ਸਾਰੇ ਫਿਰ। ਪਤਾ ਕਿਹੜੇ ਆਹ ਜਿਹੜੇ ਇਹਦੇ ਵਿੱਚੋਂ ਪੈਣੇ ਆ ਉਹ ਸਮਾਨ ਜਾ ਇਕੱਠੇ ਲੈ ਕੇ ਆਉਂਗਾ ਬਸ ਸਾਰੇ। ਆਹ ਲਾ ਦੇਣੇ ਤੇ ਚੱਲ ਕੋਈ ਨਹੀਂ। ਅੱਜ ਸਾਹਮਣੇ ਵਾਲੇ ਫਰੰਟ ਕੰਧ ਕੱਢ ਦੂਗਾ ਇਹ। ਉਹ ਤੈਨੂੰ ਕੱਲ ਕਿਹਾ ਤਾਂ ਮੈਂ ਜੋਰੇ, ਤੈਨੂੰ ਕਿਹਾ ਉਹ ਡੌਨ, ਤੈਨੂੰ ਕੱਲ ਗੱਤਾ ਇਕੱਠਾ ਕਰਨ ਨੂੰ ਕਿਹਾ ਤਾਂ ਮੈਂ, ਗੱਤਾ ਆਹ ਸਾਫ਼ ਸਾਫ਼ ਜਿਹਾ ਰੱਖਣ ਨੂੰ, ਇਹ ਸਾਫ਼ ਸਾਫ਼ ਕੱਢ ਕੇ ਇੱਥੇ ਮੁੱਠ ਕੋਠੇ 'ਤੇ ਵਿਛਾ ਦੇ ਯਾਰ।
ਬੰਨ ਕੇ ਰੱਖ ਇਹਨੂੰ।
ਨਾ ਨਾ, ਕੋਠੇ ਪਰ ਵਿਛਾ ਦੇ ਇੱਥੇ ਉੱਪਰ ਉੱਪਰ ਯਾਰ, ਕਿ ਉਹਨਾਂ ਨੇ ਵੀ ਆ ਜਾਣਾ ਨਾ ਫਿਰ
ਨਾ ਉੱਪਰ ਉੱਪਰ ਪਿਆ ਬਸ। ਉਹ ਗੱਲ ਕਰ ਦੂੰਗੇ
ਕਿਹਨਾਂ ਨੇ?
ਯਾਰ। ਆ ਫਾਲ ਸੀਲਿੰਗ ਵਾਲਿਆਂ ਨੇ, ਇਹਨਾਂ ਨੇ ਵੀ
ਅੱਜ ਆਉਣਾ।
ਅੱਜ ਨਹੀਂ, ਇੱਕ ਅੱਧੇ ਦਿਨ ਚ ਆਉਣਗੇ। 8 ਤਰੀਕ ਨੂੰ ਕਿਹਾ ਤਾਂ ਉਹਨੇ, ਅੱਜ ਤਾਂ 10 ਜਾਂ 11 ਤੱਕ ਆਉਣਗੇ।
ਉਹ ਕਰ ਦਾਂਗੇ ਫਿਰ।
ਹਾਂ,
ਤਾਂ ਮੈਂ ਸਟਾਰਟ ਕਰੀ ਬਾਈ ਜਦ ਤੂੰ ਕੱਲ ਜੁੜਨ ਤੇ ਇੱਕ ਮੈਂ
ਫਾਲ ਸੀਲਿੰਗ ਵਾਲਿਆਂ ਨੇ ਆਉਣਾ ਇੱਥੇ।
ਕੱਲ ਦੇ ਬਾਅਦ ਲਾਇਆ
ਨਾ ਨਾ, ਕੱਲ੍ਹ ਤੇ ਬਾਅਦ ਆਉਣਗੇ। ਤੇਰਾ ਕੰਮ ਨਿਬੜਨ ਤੋਂ ਬਾਅਦ ਆਉਣਗੇ, ਐ ਨਹੀਂ ਮੈਂ ਕਹਿੰਦਾ, ਅੱਜ ਮੈਨੂੰ ਪੁੱਛ ਕੇ ਆਉਣਗੇ ਉਹ। ਕੱਲ੍ਹ ਤਾਂ ਆ ਵੀ ਪਿਆ ਨਾ ਇੱਧਰ ਕਰਨ ਨੂੰ ਆਹ। ਮੈਂ ਅੱਜ ਉਹਨਾਂ ਨੂੰ ਵੀ ਕਰਦਾ ਫੋਨ ਯਾਰ, ਆਹ ਉਹ ਜਿਹੜਾ ਪੈਨਲ ਜਾਉਣਾ ਸਾਰਾ, ਪੁੱਛਦਾ ਫੋਨ ਕਰਕੇ ਵੀ ਕਿੰਨਾ ਕੁ ਤਿਆਰ ਹੋਇਆ, ਕਿੰਨਾ ਕੁ ਨਹੀਂ। 50,000 ਇਹਨਾਂ ਨੇ ਲੈ ਜਾਣਾ ਪੈਨਲ ਵਾਲਿਆਂ ਨੇ। ਇੱਥੇ ਲੱਗਣੀ ਆਪਣੇ ਸੁੱਚਾਂ ਸਾਚਾਂ ਜੀ ਸਾਰੀਆਂ। ਇੱਥੇ ਪੈਨਲ ਲਾਉਣਾ ਤਾਂ ਹੀ ਨਹੀਂ ਇਹਦੀ ਹਲੇ ਲਪਾਈ ਕਰੀ ਹੈਗੀ।
ਬਸ ਚਲੋ ਨਿਕਲੋ ਜਦੋਂ ਬਸ, ਬਾਕੀ ਕੰਮ ਬਾਹਰ ਦੇ।
ਇੱਥੇ ਬਣਨਾ ਸਾਰਾ ਪੈਨਲ, ਕੱਟ ਵੱਢ ਹੋਣੀ ਹਲੇ ਇਹਦੀ ਵੀ।
ਅੱਜ ਅੰਦਰ ਲਿਪ ਜੂਗਾ ਪਹਿਲਾਂ
ਪਿੱਲਰ ਅੱਜ ਲਿਪਣਾ ਏ।
ਬਾਕੀ ਅੰਦਰ ਸਾਰਾ ਲਿਪ ਦੇ।
ਕੱਲ੍ਹ ਨੂੰ ਬਾਜੂ ਤੇਰੀ ਫਿਰ ਜੀਰਾ ਬਜਰੀ, ਕੱਲ੍ਹ ਤਾਂ ਬਸ ਖਤਮ ਫਿਰ ਕੱਲ੍ਹ ਨੂੰ, ਕੱਲ੍ਹ ਦੀ ਦਿਹਾੜੀ ਲੱਗੂ ਤੇਰੀ।
ਅੱਜ ਲਿਪ ਜਾਣਾ ਸਾਰਾ ਤਾਂ।
ਆਪਣਾ ਲੈ ਕੇ ਆਇਆ ਕਰੋ, ਆਪਣਾ ਲੈ ਕੇ ਆਵੋ।
ਕਿਆ ਚੀਜ਼ ਆ?
ਹੁਣ ਡੋਬ ਦੇਣੀ ਫੜ ਕੇ ਟੋਬੇ।
ਬਾਈ।
ਹਾਂ।
ਪਹਿਲਾਂ ਦੀ ਟੋਪੀ ਤਰਾ ਯਾਰ, ਸਾਨੂੰ ਦੇਖ ਕੇ ਨੀ ਖੇ ਚੜਦੀ ਆ।
ਉਹ ਵਗੇ ਨਹੀਂ ਉਤਰੀ।
ਚੱਲ ਫਿਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਦਾ ਸ਼ੌਂਕ ਅਗਲੇ ਦਾ ਯਾਰ।
ਲੈ ਪੈ ਉਹ ਮਰਨੇ ਵਾਲੇ ਹੋ ਜਾਂਦੇ ਅਸੀਂ ਉਹਨੂੰ ਦੇਖ ਕੇ। ਲੈ ਨਾ, ਪਹਿਲਾਂ ਐਂ ਪਹਿਲਾਂ ਲਾ, ਇੱਕ ਵਾਰ ਲਾ,
ਹਾਂ, ਟੋਪੀ ਪਈ।
ਗਰਮੀ ਦਾ ਸ਼ੌਂਕ ਹੈ ਇਹਦਾ।
ਪਹਿਲਾਂ ਲਾ, ਫਿਰ ਦੂਆ ਇਹਦਾ ਮਤਲਬ ਉਹ ਹੋਣੇ ਆ,
ਤੂੰ ਦੇਣੀ ਦੇ ਦੇ, ਮੈਂ ਚੱਕ ਕੇ ਤੈਨੂੰ ਹੀ ਲੈ ਲਵਾਂ।
ਹਾਂ।
ਕਿਹੜਾ ਲਾਉਂਦਾ ਨਹੀਂ ਹੈਗਾ ਬਾਈ।
ਰੱਖ ਪਾਲੇ ਹੋਏ ਆ ਬਾਈ, ਬਾਈ ਪਾਲੇ ਹੋਏ ਆ।
ਠੀਕ ਹੈ ਬਾਈ, 28 ਕੁ ਹਫ਼ਤੇ ਰਹਿ ਗਏ ਜਾਣ ਨੂੰ।
ਹਾਂਜੀ ਬਾਈ। ਕਿੱਥੇ ਦੇ? ਅੱਛਾ, ਉਧਰ ਪਾਕਿਸਤਾਨ। ਪਹਿਲਾਂ ਪਾਸਪੋਰਟ ਤਾਂ ਕਰ ਲੈ ਮੇਰਾ ਵੀਰ ਅਪਲਾਈ।
ਵਾਹ, ਹੋ ਗਿਆ ਸਮਝ ਤੂੰ ਮੈਨੂੰ ਇੱਕ ਦੱਸ ਬਾਪ ਦਾ ਦਿੰਦੇ ਬਸ ਮੈਨੂੰ ਆ ਦੇ ਦੇ ਬਸ ਮੈਨੂੰ, ਆ ਤਿਆਰੀ ਜੀ ਕਰਵਾ ਦਵਾਂ।
ਮੇਨ ਤਾਂ ਪਾਸਪੋਰਟ ਚਾਹੀਦਾ ਤੇਰਾ ਪਹਿਲਾਂ। ਹਾਂ।
1 ਵਜੇ ਤੋਂ ਬਾਅਦ ਅੱਧੇ ਘੰਟੇ ਮੈਂ ਜਾਊਂਗਾ।
ਹੂੰ ਹੂੰ ਹੂੰ
ਮੈਂ ਇੱਕ ਬੋਰੀ ਤਾਂ ਨਾਲ ਲੱਗਦੀ ਹੋਰ ਗੇਰ ਦੇਣਾ, ਮੈਂ ਦੋ ਬੋਰੀਆਂ ਲਾ ਕੇ ਅੱਜ ਅੰਦਰ ਲਿਪ ਕੇ ਜਾਣਾ।
ਬਸ ਕਰਦੇ ਕਰਦੇ ਕਰਦੇ। ਅੱਜ ਦੀ ਲਾਈਵ ਵੀਡੀਓ ਸੀ ਜੀ ਇਹ, ਸਾਰਾ ਤੁਹਾਨੂੰ ਧਾਮ ਸ਼ਾਮ ਸਾਰਾ ਦਿਖਾ ਦਿੱਤਾ, ਕਿਆ ਗੱਲਾਂ ਬਾਤਾਂ ਹੋਈਆਂ। ਪਿਆਜ਼ ਲੈ ਲੈ, ਪਿਆਜ਼ ਤਾਂ ਮੋਟਰ ਪਰ ਵੀ ਹੋ ਚੱਲੇ ਆਪਣੇ। ਚੱਲ ਜਦ ਤੱਕ ਪੱਟਣੇ, ਜਦ ਤੱਕ ਹੈਗੇ ਆ, ਚੱਲ ਆਹ ਇੰਨੇ ਜਿੰਨੇ ਤਾਂ ਜਦ ਤੱਕ ਤੇਰੇ ਹੋਣੇ ਇਹ।
ਦੱਸਦੇ ਤਾਂ ਹੈ ਨਹੀਂ ਤੁਸੀਂ। ਇਹ 10 ਦਿਨ 15 ਦਿਨ ਲਾਉਣੇ ਆ।
ਹਾਂ ਯਾਰ, ਉਹਨੂੰ ਕਰਿਆ ਤਾਂ ਫੋਨ, ਨਾਲ ਤੇਰੇ ਸੌਦੇ ਵੀ ਲੈ ਕੇ ਆਉਣੇ ਹੈ। ਮੈਂ ਕਿਹਾ ਕਿੱਧਰ ਲੰਘ ਗਿਆ?
ਪਤਾ ਨਹੀਂ ਉੱਪਰੇ ਤਾਂ
ਮੈਂ ਨੇਤਰਾਂ ਦੇ ਭੇਜਿਆ ਤਾਂ ਮੁੜ ਕੇ ਆਈ ਨਹੀਂ, ਉੱਧਰ ਬੈਠ ਕੇ ਉਹਨੂੰ।
ਨੇਤਰਾਂ ਦੇ ਕੀ ਕਰਨ ਗਿਆ
ਮੈਂ ਸੱਬੋ ਨੂੰ ਲਈ ਜਾ ਕੇ।
ਉਹ ਤਾਂ ਸਕੂਲ ਤੇ ਹੈ, ਉਹਨਾਂ ਦੇ ਫੜ ਗਿਆ ਸਾਹਮਣੇ।
ਟਿਕਟਾਂ ਨਾ ਖੋ ਦੀ ਕਿਤੇ। ਮੈਂ ਆਇਆ ਮੈਚ ਦੇਖਣ, ਅੱਜ ਮੈਚ ਦੇਖਣ ਜਾਣਾ ਸੀ। ਲੈ ਵੀ ਰੋਟੀ ਸਬਜ਼ੀ ਦਹੀਂ ਦੁਹੀਂ ਹੈਗਾ ਸਾਰਾ ਕੁਝ?
ਹਾਂਜੀ, ਆਓ।
ਠੀਕ ਹੈ ਜੀ, ਖਾਂਦੇ ਆ ਜੀ। ਸਾਹਮਣੇ ਮੈਂ ਦੇਖ ਰਿਹਾ ਮੁੱਛਾਂ ਝੜਾਉਣ ਮੜੀ ਆ। ਕੱਲ ਜਦ ਸਬਜ਼ੀ ਬਣਦੀ ਇਦਾਂ ਖੁਸ਼ਬੂ ਜਿੱਦਾਂ ਮੁਰਗਾ ਜਾਂ ਬੱਕਰਾ ਬਣ ਰਿਹਾ, ਛੋਲਿਆਂ ਦੇ ਇਦਾਂ ਆ ਰਹੀ ਸੀ ਖੁਸ਼ਬੂ। ਆ ਕੱਦੂ।
ਕੱਦੂ ਮੁੱਲ ਲਿਆ।
ਅੱਛਾ,
ਕਿਲੋ 30 ਰੁਪਏ।
ਇਹ ਸ਼ੱਕਰ ਰਲਾਈ ਆ?
ਸ਼ੱਕਰ ਦੀ।
ਅੱਛਾ, ਚਲੋ ਇਹ ਵੀ ਖਾਂਦੇ ਥੋੜੀ ਜਿਹੀ।
ਢੱਕ ਦੋ ਮੱਖੀਆਂ ਦੇ।
ਅੱਛਾ, ਮੈਂ ਕਿਹਾ ਤਾਂ ਰਲਾਈ ਫਿਰ ਹੈ, ਮੈਂ ਕਿਹਾ ਤਾਂ ਰਲਾਈ।
ਹੈਂ?
ਤੇ ਮੇਰਾ ਉਹਨੂੰ ਵੀ ਕਰਾਂ, ਉਹਨੂੰ ਵੀ ਫੋਨ ਕਰਾਂ, ਉਹਨੂੰ ਵੀ ਕਰਾਂ, ਕੰਮ ਅੱਜ ਬਹੁਤ ਨੇ। ਤੇ ਆਹ ਕੰਮ ਦਾ ਹਾਂ, ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਹੁਣ ਤੁਹਾਨੂੰ ਕੱਲ੍ਹ ਨੂੰ ਇੱਕ ਫਿਰ ਮੈਚ ਦਿਖਾਵਾਂਗੇ। ਮਹਿਕ ਨਾਲ ਜਾਣਾ ਪੈਣਾ, ਲਾਡੀ ਭਾਜੀ ਵੀ ਜਾਣਗੇ, ਜਿੱਥੇ ਤੁਸੀਂ ਜਾਨ ਮਾਲ ਬਲੌਗ ਪਰ ਸ਼ਾਇਦ ਦੇਖ ਹੀ ਲਿਆ ਹੋਵੇ ਸਾਰਾ ਬਲੌਗ ਉਹ ਕ੍ਰਿਕਟ ਦਾ। ਮੈਂ ਬੜੀਆਂ ਔਖੀਆਂ ਟਿਕਟਾਂ ਮਿਲੀਆਂ ਤੇ ਬਾਕੀ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਆ ਹੁਣ ਫਿਰ ਕੱਲ੍ਹ ਨੂੰ ਇੱਕ ਲਾਈਵ ਵੀਡੀਓ। ਬਸ ਹੁਣ ਤਾਂ ਮੇਰਾ 2 ਦਿਨ ਦਾ ਕੰਮ ਹੈ।
ਨਵੇੜ ਜਾ, ਅੱਧ ਵਿਚਾਲੇ ਨਾ ਛੱਡ ਜੀ।
ਅੱਜ ਉਹ ਕਰ ਦੂੰਗਾ, ਪਿੱਲਰ ਕਰ ਦੂੰਗਾ, ਉਹ ਕੰਧ ਕਰ ਦੇਣੀ ਨੇ।
ਕੱਲ ਵੀ ਭੱਜ ਗਿਆ। ਕੱਲ ਅੱਧੇ ਦਿਨ ਤੇ ਨੱਠ ਗਿਆ।
ਹਾਂ ਚੱਲ ਕੋਈ ਨਹੀਂ, ਹੁਣ ਤਾਂ ਤੈਨੂੰ ਪਤਾ ਹੁਣ ਤਾਂ ਸਵਾਦ ਲਿਆ ਕੰਮ ਦਾ ਜਿਹੜਾ ਹੈਗਾ ਥੋੜ੍ਹਾ ਬਹੁਤਾ ਨਾ। ਹੁਣ ਤਾਂ ਨਿਬੇੜ ਜਾਵੇ ਬਸ, ਮਿਸਤਰੀ ਦਾ ਕੰਮ ਨਿਬੜ ਜਾਣਾ।
ਆਏ ਨਵੇੜ ਜਵੈ ਕਿਤੇ।
ਹੁਣ ਤਾਂ ਟਾਈਲਾਂ ਵਾਲੇ ਤੇ ਟਾਈਲਾਂ ਵਾਲੇ ਰਹਿ ਜਾਣੇ, ਲੱਕੜ ਰਹਿ ਜੂਗਾ, ਧੰਮਾ ਨਹੀਂ ਫਿਰ ਆਇਆ ਕਰੂਗਾ।
ਆਏ ਨਾ ਫਿਰ ਰੇਤੇ ਰੂਤੇ ਦਾ ਕੰਮ ਨਿਬੜ ਜੂਗਾ।
ਤਾਂ ਮੈਨੂੰ ਬੁਲਾ ਲਿਆ ਕਰਾਂਗੇ।
ਉਹ ਉਹਦਾ ਵੀ ਰਹਿੰਦਾ ਏ, ਉਹਦਾ ਵੀ ਰਹਿੰਦਾ ਏ ਬਿਜਲੀ ਵਾਲੇ ਦਾ।
ਹੈਂ, ਕਿਹਦਾ? ਬਿਜਲੀ ਵਾਲਾ ਵੀ ਆ ਜਾਊਗਾ ਅੱਜ। ਹਾਂ ਨਾ, ਹਲੇ ਇੱਧਰ ਅੰਦਰ ਵੀ ਲਿਪਣਾ ਹਲੇ ਧੰਮੇ ਦੇ 3-4 ਦਿਹਾੜੀ, 3 ਦਿਹਾੜੀ ਲੱਗਣੇ, ਅੰਦਰ ਵੀ ਲਿਪਣਾ ਹਲੇ।
ਕਹਿ ਤੂੰ ਵੀ ਨਵੇੜ ਜਾ।
ਤੇ ਉਹਨੇ ਉਹਦਾ ਪੈਨਲ ਜਿਹਾ ਲੱਗਣਾ।
ਹਾਂ, ਉਹਨੂੰ ਫਿਰ ਕਹੋ ਬਿਜਲੀ ਵਾਲੇ ਨੂੰ, ਕਹਿ ਵੀ ਲਾ।
ਮੈਂ ਹੁਣੀ ਕਰਦਾ ਫੋਨ ਉਹਨਾਂ ਨੂੰ। ਤੇ ਹੁਣ ਕਰਦਾ ਜੀ ਬੰਦ, ਤੇ ਪਹਿਲਾਂ ਰੋਟੀ ਖਾਈਏ, ਬਾਕੀ ਕੰਮ ਬਾਅਦ ਵਿੱਚ ਸਾਰੇ। ਲੈ ਵੀ ਥਾਲ ਕਿੱਧਰ ਪਿਆ ਜੀ? ਇਹ ਤਾਂ ਬਾਟੀ ਕੌਲੀ 'ਚ ਪੈਣੀ ਹੈ।
ਹਾਂਜੀ, ਉਹ ਆ ਬਾਟੀ ਪਈ ਹੈ।
ਬਾਟੀ 'ਚ ਬਾਹਰ ਮੈਂ ਦਹੀਂ ਅੰਦਰ ਪਿਆ ਫਰਿੱਜ 'ਚ।
ਦਹੀਂ ਤਾਂ ਅੰਦਰ ਹੈ ਹਜੇ, ਮੈਂ ਲੈ ਕੇ ਨਹੀਂ ਗਈ।
ਅੱਛਾ, ਮੈਂ ਦਹੀਂ ਚੱਕ ਲਿਆ ਮੈਂ।
ਹੁਣ ਨਾ ਬੱਟ ਜਾ ਹੋਣ ਲੱਗ ਗਿਆ ਨਾ।
ਅੱਛਾ ਹਾਂ, ਦਹੀਂ ਫਿਰ ਖਰਾਬ ਹੋ ਜਾਂਦਾ। ਫਰਿੱਜ 'ਚੋਂ ਦਹੀਂ ਕੱਢੀਏ ਪਹਿਲਾਂ ਆਪਾਂ। ਲੈ ਵੀ ਦਹੀਂ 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 ਘਰ ਦਾ ਜਮਾਇਆ ਤਾਂ ਇਹ ਘਰ ਦਾ ਸ਼ੁੱਧ ਦਹੀਂ।
ਤੁਸੀਂ ਚੌਲ ਰੱਖਿਆ ਏ?
ਉਹ ਚੌਲ ਤੰਨੇ ਨੂੰ ਕਰਿਆ ਤਾਂ ਫੋਨ ਮੈਂ, ਤੰਨਾ ਆਊਗਾ ਜਦ ਤੱਕ ਰੋਟੀ ਖਾਣ।
ਹਾਂ,
ਮੈਂ ਫਿਰ ਰੋਟੀ ਖਾ ਕੇ ਫੋਨ ਕਰਦਾ। ਮੇਰੇ ਯਾਰ ਖੋਜ ਹੀ ਪੈ ਗਈ ਅੰਦਰ ਵੀ ਫਟਾਫਟ ਰੋਟੀ ਖਾ ਲਵਾਂ ਪਹਿਲਾਂ।
ਰੋਟੀ ਤਾਂ ਖਾ ਲੈਣ ਵਾਲੇ, ਫਿਰ ਸੌਦੇ ਲਿਆਇਓ।
ਰੋਟੀ ਦੇਖ ਕੇ ਨਾ ਮੈਂ ਉੱਪਰ ਤੇ ਦੇਖੀ, ਭੁੱਖ ਲੱਗ ਗਈ। ਭੁੱਖ ਫਿਰ ਵੱਧਦੀ ਵੱਧਦੀ ਵੱਧਦੀ, ਹੁਣ ਤਾਂ ਐਂ ਵੀ ਫਟਾਫਟ 4-5 ਰੋਟੀਆਂ ਅੰਦਰ ਕਰ ਦੇਵਾਂ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੇਖਾਂ ਇੱਥੇ ਤੱਕ 30 ਮਿੰਟ ਤੱਕ ਕਿਹੜਾ ਦੇਖਦਾ। ਕਮੈਂਟਾਂ ਦੇ ਵਿੱਚ ਅੱਜ ਤੁਸੀਂ ਆਪਣਾ ਨਾਂ ਲਿਖਿਓ, ਬਸ ਸਿਰਫ ਨਾਂ, ਤੁਹਾਡਾ ਪੱਕਾ ਨਾਂ ਕਿਆ, ਸਿੰਘ ਹੈ, ਕੁਮਾਰ ਹੈ, ਜੋ ਵੀ ਹੈ, ਜਾਂ ਕੋਈ ਭੈਣ ਦੀ ਜਾਂ ਕੌਰ ਹੈ, ਨਾਂ ਲਿਖਿਓ ਆਪਣਾ ਜ਼ਰੂਰ। ਧੰਨਵਾਦ ਜੀ।
ਬਿਮਾਰੀ ਹੈ।